ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Shivraj Dhillon ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਬੈਲ ਆਈਕਨ ਨੂੰ ਕਲਿੱਕ ਕਰਕੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਔਨ ਕਰੋ। ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਦਲ ਪ੍ਰਣਾਲੀ, ਪ੍ਰਸ਼ਨ ਅਤੇ ਉੱਤਰਾਂ ਦੀ ਦੁਹਰਾਈ। ਇਸ ਪਾਠ ਦੀਆਂ ਤਿੰਨ ਵੀਡੀਓ ਮੈਂ ਪਹਿਲਾਂ ਹੀ ਆਪਣੇ ਚੈਨਲ ਉੱਪਰ ਅਪਲੋਡ ਕਰ ਚੁੱਕਿਆ ਹਾਂ ਤੇ ਅੱਜ ਅਸੀਂ ਇਸ ਦੇ ਪ੍ਰਸ਼ਨਾਂ ਅਤੇ ਉੱਤਰਾਂ ਦੀ ਦੁਹਰਾਈ ਕਰਾਂਗੇ। ਪ੍ਰਸ਼ਨ ਇਹਦੇ ਵਿੱਚ ਇੱਕ ਨੰਬਰ, ਦੋ ਨੰਬਰ, ਚਾਰ ਨੰਬਰ ਅਤੇ ਛੇ ਨੰਬਰ ਦੇ ਪ੍ਰਸ਼ਨਾਂ ਬਾਰੇ ਪੜ੍ਹਾਂਗੇ। ਸਭ ਤੋਂ ਪਹਿਲਾਂ ਇੱਕ ਨੰਬਰ ਦੇ ਪ੍ਰਸ਼ਨਾਂ ਬਾਰੇ ਪੜ੍ਹਦੇ ਹਾਂ। ਪ੍ਰਸ਼ਨ ਨੰਬਰ ਇੱਕ, ਆਧੁਨਿਕ ਯੁੱਗ ਪ੍ਰਤੀਨਿਧੀ ਲੋਕਤੰਤਰ ਦਾ ਯੁੱਗ ਹੈ। ਬਿਲਕੁਲ ਠੀਕ ਹੈ ਜੀ। ਅੱਜ ਦੇ ਯੁੱਗ ਵਿੱਚ ਲੋਕ ਸਿੱਧੇ ਸ਼ਾਸਨ ਪ੍ਰਬੰਧ ਦੇ ਕੰਮਾਂ ਵਿੱਚ ਹਿੱਸਾ ਨਹੀਂ ਲੈਂਦੇ, ਆਪਣੇ ਚੁਣੇ ਹੋਏ ਪ੍ਰਤੀਨਿਧਾਂ ਰਾਹੀਂ ਲੈਂਦੇ, ਇਸ ਲਈ ਇਸ ਨੂੰ ਪ੍ਰਤੀਨਿਧੀ ਲੋਕਤੰਤਰ ਦਾ ਯੁੱਗ ਕਹਿੰਦੇ ਹਨ। ਪ੍ਰਸ਼ਨ ਨੰਬਰ ਦੋ, ਰਾਜਨੀਤਿਕ ਦਲ ਪ੍ਰਤੀਨਿਧੀ ਲੋਕਤੰਤਰ ਲਈ ਜਿੰਦ ਜਾਨ ਹੁੰਦੇ ਹਨ। ਬਿਲਕੁਲ ਠੀਕ ਹੈ ਜੀ। ਅੱਜ ਦਾ ਪ੍ਰਤੀਨਿਧੀ ਲੋਕਤੰਤਰ ਰਾਜਨੀਤਿਕ ਦਲਾਂ ਤੋਂ ਬਿਨਾਂ ਸੰਭਵ ਹੀ ਨਹੀਂ ਹੈ। ਪ੍ਰਸ਼ਨ ਨੰਬਰ ਤਿੰਨ, ਰਾਜਨੀਤਿਕ ਦਲ ਸੰਵਿਧਾਨਿਕ ਸਾਧਨਾਂ ਰਾਹੀਂ ਰਾਜਨੀਤਿਕ ਸ਼ਕਤੀ ਪ੍ਰਾਪਤ ਕਰਦੇ ਹਨ। ਬਿਲਕੁਲ ਠੀਕ ਹੈ ਜੀ। ਇਹ ਹਿੰਸਾ ਜਾਂ ਕਿਸੇ ਹੋਰ ਸਾਧਨ ਰਾਹੀਂ ਨਹੀਂ, ਬਲਕਿ ਸੰਵਿਧਾਨਿਕ ਸਾਧਨਾਂ ਰਾਹੀਂ ਰਾਜਨੀਤਿਕ ਸ਼ਕਤੀ ਪ੍ਰਾਪਤ ਕਰਦੇ ਹਨ। ਰਾਜਨੀਤਿਕ ਦਲ ਲੋਕਾਂ ਨੂੰ ਰਾਜਨੀਤਿਕ ਸਿੱਖਿਆ ਪ੍ਰਦਾਨ ਕਰਦੇ ਹਨ। ਬਿਲਕੁਲ ਠੀਕ ਹੈ ਜੀ। ਰਾਜਨੀਤਿਕ ਦਲਾਂ ਦਾ ਉਦੇਸ਼ ਸੱਤਾ ਪ੍ਰਾਪਤੀ ਹੁੰਦਾ ਹੈ। ਸੱਤਾ ਪ੍ਰਾਪਤੀ ਲਈ ਲੋਕਤੰਤਰ ਵਿੱਚ ਲੋਕਮਤ ਨੂੰ ਆਪਣੇ ਹੱਕ ਵਿੱਚ ਕਰਨਾ ਪੈਂਦਾ ਹੈ ਤਾਂ ਕਿ ਲੋਕ ਚੋਣਾਂ ਸਮੇਂ ਉਹਨਾਂ ਦੀ ਚੋਣ ਕਰ ਸਕਣ ਜਾਂ ਉਹਨਾਂ ਨੂੰ ਸੱਤਾ ਦੇਣ। ਇਸ ਲਈ ਸਾਰੇ ਰਾਜਨੀਤਿਕ ਦਲ ਵੱਧ ਤੋਂ ਵੱਧ ਵਿਰੋਧੀ ਦਲ ਦੀ ਆਲੋਚਨਾ ਅਤੇ ਆਪਣੀਆਂ ਨੀਤੀਆਂ ਦੀ ਸ਼ਲਾਘਾ ਕਰਦੇ ਹਨ, ਜਿਸ ਨਾਲ ਲੋਕਾਂ ਨੂੰ ਰਾਜਨੀਤਿਕ ਸਿੱਖਿਆ ਪ੍ਰਾਪਤ ਹੁੰਦੀ ਹੈ। ਪ੍ਰਸ਼ਨ ਨੰਬਰ ਪੰਜ, ਰਾਜਨੀਤਿਕ ਦਲ ਦੀ ਕੋਈ ਇੱਕ ਪਰਿਭਾਸ਼ਾ ਦੱਸੋ। ਇਹ ਤੁਹਾਨੂੰ ਦੋ ਨੰਬਰ ਦੇ ਵਿੱਚ ਪ੍ਰਸ਼ਨ ਆ ਸਕਦਾ ਹੈ। ਲਿਕੌਕ ਦੀ ਪਰਿਭਾਸ਼ਾ ਹੈ, ਰਾਜਨੀਤਿਕ ਦਲ ਤੋਂ ਸਾਡਾ ਭਾਵ ਉਹਨਾਂ ਨਾਗਰਿਕਾਂ ਦੇ ਥੋੜ੍ਹੇ ਜਾਂ ਬਹੁਤੇ ਸੰਗਠਿਤ ਸਮੂਹ ਤੋਂ ਹੈ ਜੋ ਇੱਕ ਰਾਜਨੀਤਿਕ ਇਕਾਈ ਦੇ ਰੂਪ ਵਿੱਚ ਇਕੱਠੇ ਕੰਮ ਕਰਦੇ ਹਨ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਦਲ ਤੋਂ ਕੀ ਭਾਵ ਹੈ? ਇਹ ਵੀ ਸਾਰੇ ਦੋ ਨੰਬਰ 'ਚ ਪੁੱਛੇ ਜਾਣ ਵਾਲੇ ਪ੍ਰਸ਼ਨ ਹਨ। ਰਾਜਨੀਤਿਕ ਦਲ ਅਜਿਹੇ ਲੋਕਾਂ ਦਾ ਇੱਕ ਸੰਗਠਿਤ ਸਮੂਹ ਹੈ ਜੋ ਕੁਝ ਨੀਤੀਆਂ ਸੰਬੰਧੀ ਇੱਕੋ ਜਿਹੇ ਵਿਚਾਰ ਰੱਖਦੇ ਹਨ ਅਤੇ ਜੋ ਸਿਧਾਂਤਾਂ ਦੇ ਆਧਾਰ 'ਤੇ ਸੰਵਿਧਾਨਿਕ ਸਾਧਨਾਂ ਦੁਆਰਾ ਸ਼ਾਸਨ ਨੂੰ ਰਾਸ਼ਟਰੀ ਅਤੇ ਜਨਤਕ ਹਿੱਤਾਂ ਦੇ ਅਨੁਕੂਲ ਚਲਾਉਣ ਦਾ ਯਤਨ ਕਰਦੇ ਹਨ। ਪ੍ਰਸ਼ਨ ਨੰਬਰ ਸੱਤ, ਦਲ ਪ੍ਰਣਾਲੀ ਦੀਆਂ ਦੋ ਕਿਸਮਾਂ ਜਾਂ ਰੂਪ ਦੱਸੋ। ਅਸੀਂ ਪੜ੍ਹ ਚੁੱਕੇ ਹਾਂ, ਦਲ ਪ੍ਰਣਾਲੀ ਦੀਆਂ ਕਿਸਮਾਂ ਅਤੇ ਰਾਜਨੀਤਿਕ ਦਲਾਂ ਦੀਆਂ ਕਿਸਮਾਂ ਦੋ ਅਲੱਗ-ਅਲੱਗ ਧਾਰਨਾਵਾਂ ਹਨ। ਇੱਥੇ ਅਸੀਂ ਦਲ ਪ੍ਰਣਾਲੀ ਦੀਆਂ ਕਿਸਮਾਂ ਦੱਸਣੀਆਂ ਨੇ। ਦਲ ਪ੍ਰਣਾਲੀ ਦੀਆਂ ਕਿਸਮਾਂ ਹੁੰਦੀਆਂ ਕਿਸੇ ਦੇਸ਼ ਵਿੱਚ ਰਾਜਨੀਤਿਕ ਦਲਾਂ ਦੀ ਗਿਣਤੀ ਕਿੰਨੀ ਹੈ। ਇੱਕ ਦਲ ਪ੍ਰਣਾਲੀ, ਦੋ ਦਲ ਪ੍ਰਣਾਲੀ, ਬਹੁ ਦਲ ਪ੍ਰਣਾਲੀ। ਤੁਸੀਂ ਕੋਈ ਵੀ ਦੋ ਦੋ ਨੰਬਰ ਦੇ ਸਵਾਲ ਦੇ ਵਿੱਚ ਦੋ ਪੁੱਛੀਆਂ ਜਾਣਗੀਆਂ ਦੇ ਸਕਦੇ ਹੋ।
ਪ੍ਰਸ਼ਨ ਨੰਬਰ ਅੱਠ, ਇੱਕ ਦਲ ਪ੍ਰਣਾਲੀ ਤੋਂ ਕੀ ਭਾਵ ਹੈ? ਇਹ ਪ੍ਰਸ਼ਨ ਤੁਹਾਨੂੰ ਦੋ ਅਤੇ ਚਾਰ ਦੋਵਾਂ ਤਰ੍ਹਾਂ ਦੇ ਨੰਬਰਾਂ 'ਚ ਹੀ ਆ ਸਕਦਾ। ਇਸ ਲਈ ਦੋ ਨੰਬਰ ਦੇ ਵਿੱਚ ਤੁਸੀਂ ਛੋਟਾ ਪ੍ਰਸ਼ਨ ਕਰਨਾ, ਚਾਰ ਨੰਬਰ 'ਚ ਉਹਦੇ 'ਚ ਥੋੜ੍ਹੀ ਹੋਰ ਡਿਟੇਲ ਤੇ ਜਾਣਕਾਰੀ ਦੇਣੀ ਹੈ ਤੇ ਉਦਾਹਰਣਾਂ ਦੇਣੀਆਂ ਹਨ। ਇੱਕ ਦਲ ਪ੍ਰਣਾਲੀ ਦਾ ਭਾਵ ਅਜਿਹੀ ਵਿਵਸਥਾ ਜਿੱਥੇ ਇੱਕ ਹੀ ਦਲ ਦੀ ਹੋਂਦ ਹੋਵੇ। ਅਜਿਹੇ ਦੇਸ਼ ਜਿੱਥੇ ਇੱਕ ਹੀ ਰਾਜਨੀਤਿਕ ਦਲ ਹੈ ਤੇ ਦੂਸਰੇ ਦਲ ਦਾ ਨਿਰਮਾਣ ਕਰਨ ਦੀ ਆਗਿਆ ਹੀ ਨਹੀਂ ਹੈ, ਉਹ ਕਹਿੰਦੇ ਆ ਇੱਕ ਦਲ ਪ੍ਰਣਾਲੀ ਵਾਲੇ ਦੇਸ਼। ਉਦਾਹਰਨ ਬਹੁਤ ਇੰਪੋਰਟੈਂਟ ਹੈ, ਦੋ ਨੰਬਰ ਦੇ ਸਵਾਲ ਦੇ ਵਿੱਚ ਤੁਹਾਨੂੰ ਉਦਾਹਰਨ ਪੁੱਛੀ ਜਾ ਸਕਦੀ ਹੈ, ਕਿਹੜੇ ਦੇਸ਼ ਦੇ ਵਿੱਚ ਇੱਕ ਦਲ ਪ੍ਰਣਾਲੀ ਵਿਵਸਥਾ ਹੈ? ਚੀਨ, ਉੱਤਰੀ ਕੋਰੀਆ, ਵੀਅਤਨਾਮ, ਕੰਬੋਡੀਆ, ਲਾਓਸ, ਕਿਊਬਾ, ਇਹਨਾਂ ਦੇਸ਼ਾਂ ਵਿੱਚ ਇੱਕ ਦਲ ਪ੍ਰਣਾਲੀ ਹੈ। ਇਹ ਸਮਾਜਵਾਦੀ ਦੇਸ਼ ਹਨ। ਇਹਨਾਂ ਦੇਸ਼ਾਂ ਵਿੱਚ ਕੇਵਲ ਸਮਾ ਸਾਮਵਾਦੀ ਦਲ ਹੈ। ਇੱਥੇ ਕੇਵਲ ਸਾਮਵਾਦੀ ਦਲ ਨੂੰ ਹੀ ਸਰਕਾਰੀ ਮਾਨਤਾ ਪ੍ਰਾਪਤ ਹੈ। ਦੋ ਦਲ ਪ੍ਰਣਾਲੀ, ਜਿਨ੍ਹਾਂ ਦੇਸ਼ਾਂ ਵਿੱਚ ਦੋ ਹੀ ਮਹੱਤਵਪੂਰਨ ਤੇ ਪ੍ਰਭਾਵਸ਼ਾਲੀ, ਇਹ ਗੱਲ ਯਾਦ ਰੱਖਣੀ ਹੈ, ਮਹੱਤਵਪੂਰਨ ਤੇ ਪ੍ਰਭਾਵਸ਼ਾਲੀ ਰਾਜਨੀਤਿਕ ਦਲ ਹੋਣ, ਉਸ ਨੂੰ ਦੋ ਦਲ ਪ੍ਰਣਾਲੀ ਕਿਹਾ ਜਾਂਦਾ ਹੈ। ਪਰੰਤੂ ਇਸ ਦਾ ਭਾਵ ਇਹ ਨਹੀਂ ਕਿ ਉਹਨਾਂ ਦੇਸ਼ਾਂ ਵਿੱਚ ਕੋਈ ਹੋਰ ਦਲ ਨਹੀਂ ਹੁੰਦਾ ਹੀ ਨਹੀਂ। ਦਰਅਸਲ ਅਜਿਹੇ ਦੇਸ਼ਾਂ ਵਿੱਚ ਹੋਰ ਵੀ ਛੋਟੇ-ਛੋਟੇ ਤੇ ਘੱਟ ਮਹੱਤਵਪੂਰਨ ਦਲ ਹੁੰਦੇ ਹਨ, ਪਰੰਤੂ ਜਨਤਾ ਵਿੱਚ ਉਹਨਾਂ ਦੀ ਕੋਈ ਵਿਸ਼ੇਸ਼ ਮਹੱਤਤਾ ਨਹੀਂ ਹੁੰਦੀ, ਨਾ ਹੀ ਚੋਣਾਂ ਵਿੱਚ ਕੋਈ ਪ੍ਰਭਾਵਸ਼ਾਲੀ ਜਿੱਤ ਪ੍ਰਾਪਤ ਕਰ ਸਕਦੇ ਹਨ। ਉਦਾਹਰਨ ਵਜੋਂ ਇੰਗਲੈਂਡ ਵਿੱਚ ਦੋ ਦਲ ਪ੍ਰਣਾਲੀ ਹੈ। ਮਜ਼ਦੂਰ ਦਲ ਅਤੇ ਰੂੜੀਵਾਦੀ ਦਲ ਉੱਥੋਂ ਦੇ ਦੋ ਰਾਜਨੀਤਿਕ ਦਲ ਹਨ, ਪਰ ਉੱਥੇ ਜਿਹੜੇ ਪ੍ਰਸਿੱਧ, ਮਹੱਤਵਪੂਰਨ ਜਾਂ ਪ੍ਰਭਾਵਸ਼ਾਲੀ ਰਾਜਨੀਤਿਕ ਦਲ ਹਨ, ਉਹ ਦੋ ਹੀ ਹਨ। ਇਸ ਲਈ ਦੋ ਦਲ ਪ੍ਰਣਾਲੀ ਕਿਹਾ ਜਾਂਦਾ ਹੈ। ਉਸ ਤੋਂ ਬਾਅਦ ਆ ਗਿਆ ਜੀ, ਬਹੁ ਦਲ ਪ੍ਰਣਾਲੀ ਤੋਂ ਕੀ ਭਾਵ ਹੈ? ਜਿਸ ਦੇਸ਼ ਵਿੱਚ ਰਾਜਨੀਤਿਕ ਦਲਾਂ ਦੀ ਗਿਣਤੀ ਤਿੰਨ ਤੋਂ ਵੱਧ ਹੈ, ਤਿੰਨ ਜਾਂ ਤਿੰਨ ਤੋਂ ਜ਼ਿਆਦਾ, ਉਸ ਨੂੰ ਬਹੁ ਦਲ ਪ੍ਰਣਾਲੀ ਕਿਹਾ ਜਾਂਦਾ ਹੈ। ਉਦਾਹਰਨ ਵਜੋਂ, ਉਦਾਹਰਨ ਤਿੰਨਾਂ ਦੀ ਜ਼ਰੂਰ ਰੱਖਣੀ ਹੈ, ਕਿਹੜੇ ਦੇਸ਼ ਕਿਹੜੀ ਪ੍ਰਣਾਲੀ ਹੈ। ਦੋ ਦੇਸ਼ਾਂ ਦੇ ਨਾਂ ਤੁਹਾਨੂੰ ਹਰ ਹਾਲਤ 'ਚ ਪਤਾ ਹੋਣਾ ਚਾਹੀਦਾ, ਇੱਕ ਦਲ ਪ੍ਰਣਾਲੀ, ਦੋ ਦਲ ਪ੍ਰਣਾਲੀ, ਬਹੁ ਦਲ ਪ੍ਰਣਾਲੀ। ਦੋ ਦੇਸ਼ਾਂ ਦੇ ਨਾਮ ਬਹੁਤ ਵਾਰ ਪੁੱਛੇ ਜਾਂਦੇ ਆ। ਤੇ ਬਹੁ ਦਲ ਪ੍ਰਣਾਲੀ ਦੀ ਉਦਾਹਰਨ ਹੈ ਭਾਰਤ, ਜਾਪਾਨ, ਸਵਿਟਜ਼ਰਲੈਂਡ, ਫਰਾਂਸ। ਇਹਨਾਂ ਦੇਸ਼ਾਂ ਵਿੱਚ ਬਹੁ ਦਲ ਪ੍ਰਣਾਲੀ ਹੈ। ਇਸ ਤੋਂ ਬਾਅਦ ਆ ਗਿਆ ਜੀ, ਰੂੜੀਵਾਦੀ ਦਲ ਕਿਹਨੂੰ ਕਹਿੰਦੇ ਆ? ਰੂੜੀਵਾਦੀ ਇਹ ਦਲਾਂ ਦੀਆਂ ਕਿਸਮਾਂ, ਇਹ ਹੈ ਦਲ ਪ੍ਰਣਾਲੀ ਦੀਆਂ ਕਿਸਮਾਂ ਨਹੀਂ, ਇਹ ਰਾਜਨੀਤਿਕ ਦਲਾਂ ਦੀਆਂ ਕਿਸਮਾਂ ਜਿਹੜੀਆਂ ਅਸੀਂ ਪਹਿਲਾਂ ਪੜ੍ਹੀਆਂ, ਇੱਕ ਦਲ ਪ੍ਰਣਾਲੀ, ਦੋ ਦਲ ਪ੍ਰਣਾਲੀ, ਬਹੁ ਦਲ ਪ੍ਰਣਾਲੀ, ਉਹ ਦਲ ਪ੍ਰਣਾਲੀ ਦੀਆਂ ਕਿਸਮਾਂ ਨੇ। ਰਾਜਨੀਤਿਕ ਦਲ ਅਲੱਗ ਧਾਰਨਾ ਹੈ ਦਲ ਪ੍ਰਣਾਲੀ ਦੀ ਧਾਰਨਾ ਤੋਂ। ਰਾਜਨੀਤਿਕ ਦਲ ਜਿਹੜੇ ਨੇ, ਉਹਨਾਂ ਦੀਆਂ ਕਿਸਮਾਂ ਉਹਨਾਂ ਦੇ ਨਿਰਮਾਣ ਦੇ ਸਿਧਾਂਤਾਂ ਜਾਂ ਨੀਤੀਆਂ ਦੇ ਆਧਾਰਿਤ ਹੁੰਦੀਆਂ ਜਾਂ ਵਿਚਾਰਧਾਰਾ ਦੇ ਆਧਾਰਿਤ ਹੁੰਦੀਆਂ। ਇਸ ਲਈ ਰੂੜੀਵਾਦੀ ਦਲ ਰਾਜਨੀਤਿਕ ਦਲ ਦੀ ਕਿਸਮ ਹੈ। ਰੂੜੀਵਾਦੀ ਦਲ ਉਹ ਦਲ ਹੁੰਦੇ ਹਨ ਜੋ ਪੁਰਾਣੇ ਸਮਾਜਿਕ, ਆਰਥਿਕ, ਰਾਜਨੀਤਿਕ ਅਤੇ ਨੈਤਿਕ ਪ੍ਰਬੰਧ ਨੂੰ ਕਾਇਮ ਰੱਖਣ ਲਈ ਵਚਨਬੱਧ ਹੁੰਦੇ ਹਨ ਅਤੇ ਉਹ ਇਹਨਾਂ ਪ੍ਰਬੰਧਾਂ ਵਿੱਚ ਕਿਸੇ ਪ੍ਰਕਾਰ ਦੇ ਬਦਲਾਅ ਦੇ ਹੱਕ ਵਿੱਚ ਨਹੀਂ ਹੁੰਦੇ। ਅਜਿਹੇ ਦਲ ਦਾ ਨਾਂ ਰੂੜੀਵਾਦੀ ਹੋਣਾ ਜ਼ਰੂਰੀ ਨਹੀਂ ਹੈ, ਉਸ ਦਾ ਨਾਂ ਕੁਝ ਵੀ ਹੋ ਸਕਦਾ ਹੈ। ਉਸ ਦਾ ਰੂੜੀਵਾਦੀ ਹੋਣਾ ਉਸ ਦੀ ਵਿਚਾਰਧਾਰਾ ਤੋਂ ਨਿਸ਼ਚਿਤ ਕੀਤਾ ਜਾਵੇਗਾ। ਇਸ ਤੋਂ ਬਾਅਦ ਹੈ ਜੀ, ਉਦਾਰਵਾਦੀ ਦਲ ਕਿਹਨੂੰ ਕਹਿੰਦੇ ਆ?
ਉਦਾਰਵਾਦੀ ਦਲ ਮਨੁੱਖੀ ਅਧਿਕਾਰਾਂ, ਪ੍ਰਤੀਯੋਗੀ ਸਿਧਾਂਤਾਂ ਤੇ ਸਭ ਤੋਂ ਵੱਧ ਪ੍ਰਤੀਯੋਗੀ ਅਰਥ ਵਿਵਸਥਾ ਨੂੰ ਅਤੇ ਰਾਜਨੀਤਿਕ ਪ੍ਰਤੀਯੋਗਤਾ ਨੂੰ ਪਹਿਲ ਦਿੰਦੇ ਹਨ। ਪ੍ਰਧਾਨਗੀ ਲੋਕਤੰਤਰ ਵਿੱਚ ਵਿਰੋਧੀ ਦਲ ਦੀ ਕੀ ਭੂਮਿਕਾ ਹੈ? ਵਿਰੋਧੀ ਦਲ ਪ੍ਰਤੀਨਿਧੀ ਲੋਕਤੰਤਰ ਵਿੱਚ ਵਿਰੋਧੀ ਦਲ ਦੀ ਭੂਮਿਕਾ ਬਹੁਤ ਅਹਿਮ ਹੈ। ਦੋ ਤਰ੍ਹਾਂ ਦੀਆਂ ਸ਼ਾਸਨ ਵਿਵਸਥਾਵਾਂ ਜਾਂ ਸ਼ਾਸਨ ਪ੍ਰਬੰਧ ਜਾਂ ਸ਼ਾਸਨ ਪ੍ਰਣਾਲੀਆਂ ਹੁੰਦੀਆਂ, ਪ੍ਰਧਾਨਗੀ ਅਤੇ ਸੰਸਦੀ। ਪ੍ਰਧਾਨਗੀ ਪ੍ਰਣਾਲੀ 'ਚ ਲੋਕਤੰਤਰ ਦੀ ਕੀ ਭੂਮਿਕਾ, ਵਿਰੋਧੀ ਦਲ ਦੀ ਕੀ ਭੂਮਿਕਾ ਹੈ? ਸੰਯੁਕਤ ਰਾਜ ਅਮਰੀਕਾ ਵਿੱਚ ਪ੍ਰਧਾਨਗੀ ਲੋਕਤੰਤਰ ਹੈ। ਦੇਸ਼ ਅਤੇ ਸਰਕਾਰ ਦੇ ਮੁਖੀ ਦੀ ਚੋਣ ਪ੍ਰਤੱਖ ਜਾਂ ਅਪ੍ਰਤੱਖ ਰੂਪ ਵਿੱਚ ਨਿਸ਼ਚਿਤ ਕਾਰਜਕਾਲ ਲਈ ਹੁੰਦੀ ਹੈ ਅਤੇ ਨਿਸ਼ਚਿਤ ਕਾਰਜਕਾਲ ਤੋਂ ਪਹਿਲਾਂ ਉਸ ਨੂੰ ਪਦਵੀ ਤੋਂ ਆਮ ਕਰਕੇ ਹਟਾਇਆ ਨਹੀਂ ਜਾ ਸਕਦਾ। ਅਜਿਹੀ ਪ੍ਰਣਾਲੀ ਵਿੱਚ ਮੰਤਰੀ ਮੰਡਲ ਦੇ ਮੈਂਬਰ ਵਿਧਾਨ ਪਾਲਿਕਾ ਦੇ ਮੈਂਬਰ ਨਹੀਂ ਹੁੰਦੇ ਹਨ। ਜਦੋਂ ਸਰਕਾਰ ਦੇ ਪ੍ਰਤੀਨਿਧੀ ਵਿਧਾਨ ਮੰਡਲ 'ਚ ਹਾਜ਼ਰ ਨਹੀਂ ਹੁੰਦੇ, ਤਾਂ ਫਿਰ ਅਜਿਹੀ ਪ੍ਰਣਾਲੀ ਵਿੱਚ ਵਿਰੋਧੀ ਦਲ ਦੀ ਭੂਮਿਕਾ ਦਾ ਕੋਈ ਵਿਸ਼ੇਸ਼ ਮਹੱਤਵ ਹੀ ਨਹੀਂ ਰਹਿ ਜਾਂਦਾ। ਇਹ ਠੀਕ ਹੈ ਕਿ ਅਜਿਹੀ ਪ੍ਰਣਾਲੀ ਵਿੱਚ ਵੀ ਵਿਰੋਧੀ ਦਲ ਦੇਸ਼ ਦੇ ਮੁਖੀ ਦੀਆਂ ਨੀਤੀਆਂ ਦੀ ਰਚਨਾਤਮਕ ਆਲੋਚਨਾ ਕਰਕੇ ਲੋਕਮਤ ਨੂੰ ਆਪਣੇ ਪੱਖ ਵਿੱਚ ਕਰਨ ਦਾ ਯਤਨ ਕਰਦੇ ਹਨ, ਪਰ ਵਿਰੋਧੀ ਦਲ ਕਿਸੇ ਸਾਧਨ ਦੁਆਰਾ ਸਰਕਾਰ ਨੂੰ ਨਿਸ਼ਚਿਤ ਕਾਰਜਕਾਲ ਤੋਂ ਪਹਿਲਾਂ ਪਦਵੀ ਤੋਂ ਹਟਾ ਨਹੀਂ ਸਕਦਾ। ਇਸ ਕਰਕੇ ਪ੍ਰਧਾਨਗੀ ਲੋਕਤੰਤਰ ਵਿੱਚ ਵਿਰੋਧੀ ਦਲ ਦੀ ਭੂਮਿਕਾ ਜਿਹੜੀ ਹੈ, ਉਹ ਇੰਨੀ ਅਹਿਮ ਨਹੀਂ ਹੁੰਦੀ ਜਿੰਨੀ ਸੰਸਦੀ ਸ਼ਾਸਨ ਪ੍ਰਣਾਲੀ ਦੇ ਵਿੱਚ ਹੈ। ਤੇ ਹੁਣ ਅਗਲਾ ਪ੍ਰਸ਼ਨ ਸੰਬੰਧਿਤ ਹੈ, ਸੰਸਦੀ ਲੋਕਤੰਤਰ 'ਚ ਵਿਰੋਧੀ ਦਲ ਦੀ ਕੀ ਭੂਮਿਕਾ ਹੁੰਦੀ ਹੈ? ਵਿਰੋਧੀ ਦਲਾਂ ਦੀ ਭੂਮਿਕਾ ਦਾ ਅਸਲੀ ਮਹੱਤਵ ਹੀ ਸੰਸਦੀ ਲੋਕਤੰਤਰ 'ਚ ਹੁੰਦਾ ਹੈ। ਇਸ ਪ੍ਰਕਾਰ ਦੀ ਪ੍ਰਣਾਲੀ ਵਿੱਚ ਵਿਧਾਨ ਮੰਡਲ ਦੇ ਹੇਠਲੇ ਸਦਨ ਵਿੱਚ ਜਿਸ ਰਾਜਨੀਤਿਕ ਦਲ ਨੂੰ ਵੀ ਬਹੁਮਤ ਪ੍ਰਾਪਤ ਹੁੰਦਾ ਹੈ, ਉਹ ਦਲ ਸਰਕਾਰ ਦਾ ਨਿਰਮਾਣ ਕਰਦਾ ਹੈ ਤੇ ਬਾਕੀ ਦੇ ਦਲ ਵਿਰੋਧੀ ਦਲਾਂ ਦੇ ਰੂਪ ਵਿੱਚ ਭੂਮਿਕਾ ਨਿਭਾਉਂਦੇ ਹਨ। ਜੇਕਰ ਸੰਸਦੀ ਪ੍ਰਣਾਲੀ ਵਿੱਚ ਰਾਜਨੀਤਿਕ ਦਲਾਂ ਦੀ ਗਿਣਤੀ ਦੋ ਜਾਂ ਤਿੰਨ ਹੋਵੇ, ਤਾਂ ਵਿਰੋਧੀ ਦਲਾਂ ਦੀ ਭੂਮਿਕਾ ਹੋਰ ਵੀ ਵਧੇਰੇ ਪ੍ਰਭਾਵਸ਼ਾਲੀ ਹੁੰਦੀ ਹੈ। ਇੰਗਲੈਂਡ ਵਿੱਚ ਮੁੱਖ ਰੂਪ ਵਿੱਚ ਦੋ ਦਲ ਪ੍ਰਣਾਲੀ ਹੈ। ਕੋਈ ਵੀ ਰਾਜਨੀਤਿਕ ਦਲ ਹਮੇਸ਼ਾ ਲਈ ਸ਼ਾਸਕ ਦਲ ਨਹੀਂ ਰਹਿੰਦਾ। ਸਮੇਂ ਦੀ ਚਾਲ ਦੇ ਨਾਲ ਨਾਲ ਕਦੇ ਇੱਕ ਤੇ ਕਦੇ ਦੂਜਾ ਰਾਜਨੀਤਿਕ ਦਲ ਸਰਕਾਰ ਦਾ ਨਿਰਮਾਣ ਕਰਦਾ ਹੈ। ਸੰਸਦੀ ਪ੍ਰਣਾਲੀ ਵਿੱਚ ਜਿਹੜਾ ਦਲ ਜਾਂ ਦਲਾਂ ਦਾ ਸਮੂਹ ਸਰਕਾਰ ਦਾ ਨਿਰਮਾਣ ਕਰਦਾ ਹੈ, ਉਸ ਦਲ ਜਾਂ ਦਲਾਂ ਦੇ ਸਮੂਹ ਨੂੰ ਖਜ਼ਾਨਾ ਬੈਂਚ, ਟਰੈਜ਼ਰੀ ਬੈਂਚ ਅਤੇ ਦੂਜੇ ਦਲ ਜਾਂ ਦਲਾਂ ਨੂੰ ਵਿਰੋਧੀ ਧਿਰ, ਓਪੋਜੀਸ਼ਨ ਕਿਹਾ ਜਾਂਦਾ ਹੈ। ਇਹ ਵੀ ਇੰਪੋਰਟੈਂਟ ਹੈ, ਯਾਦ ਰੱਖਣਾ ਹੈ। ਜਿਹੜਾ ਸੱਤਾਧਾਰੀ ਦਲ ਹੈ, ਉਸ ਨੂੰ ਖਜ਼ਾਨਾ ਬੈਂਚ, ਇੰਗਲਿਸ਼ 'ਚ ਟਰੈਜ਼ਰੀ ਬੈਂਚ ਕਹਿੰਦੇ ਆ। ਜਿਹੜਾ ਵਿਰੋਧੀ ਦਲ ਹੈ, ਉਸ ਨੂੰ ਵਿਰੋਧੀ ਧਿਰ ਜਾਂ ਓਪੋਜੀਸ਼ਨ ਕਿਹਾ ਜਾਂਦਾ ਹੈ। ਰਾਜਨੀਤਿਕ ਦਲਾਂ ਦੇ ਤੱਤ ਜਾਂ ਵਿਸ਼ੇਸ਼ਤਾਵਾਂ ਦੱਸੋ। ਵਿਚਾਰਾਂ ਦੀ ਇਕਸਾਰਤਾ। ਰਾਜਨੀਤਿਕ ਦਲ ਦੇ ਜਿੰਨੇ ਵੀ ਮੈਂਬਰ ਹੈ, ਉਹਨਾਂ ਦੀ ਵਿਚਾਰਧਾਰਾ ਇੰਨ ਬਿੰਨ ਨਹੀਂ ਹੋ ਸਕਦੀ ਗੀ, ਸਾਰੇ ਗੱਲਾਂ 'ਤੇ ਉਹ ਸਹਿਮਤ ਨਹੀਂ ਹੋ ਸਕਦੇਗੇ, ਪਰ ਜਿਹੜੀਆਂ ਰਾਜਨੀਤਿਕ ਮੁੱਖ ਰਾਜਨੀਤਿਕ ਸਿਧਾਂਤ ਹੈ, ਉਹਨਾਂ ਪ੍ਰਤੀ ਉਹਨਾਂ ਦੀ ਵਿਚਾਰਧਾਰਾ ਇੱਕ ਹੁੰਦੀ ਹੈ। ਸੰਗਠਨ। ਹਰ ਰਾਜਨੀਤਿਕ ਦਲ ਦਾ ਆਪਣਾ ਸੰਗਠਨ ਹੁੰਦਾ, ਆਪਣਾ ਢਾਂਚਾ ਹੁੰਦਾ, ਆਪਣਾ ਸੰਵਿਧਾਨ ਹੁੰਦਾ। ਉਹ ਸੰਵਿਧਾਨ ਦੇ ਅਨੁਸਾਰ ਅਹੁਦੇਦਾਰ ਚੁਣੇ ਜਾਂਦੇ ਆ, ਉਹ ਸੰਵਿਧਾਨ ਦੇ ਅਨੁਸਾਰ ਉਹ ਰਾਜਨੀਤਿਕ ਦਲ ਕੰਮ ਕਰਦਾ ਹੈ।
ਲੋਕਤੰਤਰੀ ਢਾਂਚਾ, ਹੇਠਲੇ ਪੱਧਰ ਤੋਂ ਲੈ ਕੇ ਆਮ ਨਾਗਰਿਕ ਜਾਂ ਵੋਟਰ ਤੋਂ ਲੈ ਕੇ ਸਧਾਰਨ ਮੈਂਬਰ ਤੋਂ ਲੈ ਕੇ ਉੱਪਰ ਤੱਕ ਲੋਕ ਜਿਹੜੇ ਮੈਂਬਰ ਜਾਂ ਅਹੁਦੇਦਾਰਾਂ ਦੀ ਚੋਣ ਹੁੰਦੀ ਹੈ ਔਰ ਸਾਰੇ ਮੈਂਬਰਾਂ ਨੂੰ ਆਪਣੀ ਗੱਲ ਕਰਨ ਦਾ ਹੱਕ ਹੁੰਦਾ ਹੈ, ਸੁਤੰਤਰਤਾ ਹੁੰਦੀ ਹੈ। ਸੰਵਿਧਾਨਕ ਸਾਧਨਾਂ ਵਿੱਚ ਵਿਸ਼ਵਾਸ, ਰਾਜਨੀਤਿਕ ਦਲ ਸੱਤਾ ਪ੍ਰਾਪਤੀ ਲਈ ਹੋਂਦ ਵਿੱਚ ਆਉਂਦੇ ਹੈ, ਪਰ ਉਹ ਸੱਤਾ ਪ੍ਰਾਪਤੀ ਲਈ ਹਿੰਸਕ ਜਾਂ ਹੋਰ ਸਾਧਨਾਂ ਦੀ ਵਰਤੋਂ ਨਹੀਂ ਕਰ ਸਕਦੇ। ਉਹ ਸੰਵਿਧਾਨਕ ਸਾਧਨਾਂ ਰਾਹੀਂ ਹੀ ਸੱਤਾ ਪ੍ਰਾਪਤ ਕਰ ਸਕਦੇ ਹਨ। ਰਾਸ਼ਟਰੀ ਹਿੱਤਾਂ ਨੂੰ ਪਹਿਲ, ਰਾਜਨੀਤਿਕ ਦਲ ਆਪਣੇ ਹਿੱਤਾਂ ਦੀ ਬਜਾਏ ਜਾਂ ਕੁਝ ਖਾਸ ਵਰਗਾਂ ਦੀ ਹਿੱਤਾਂ ਦੀ ਬਜਾਏ ਰਾਸ਼ਟਰੀ ਹਿੱਤਾਂ ਨੂੰ ਪਹਿਲ ਦਿੰਦੇ ਹਨ, ਤਾਂ ਹੀ ਦੇਸ਼ ਤਰੱਕੀ ਕਰ ਸਕਦਾ ਹੈ। ਰਾਜਨੀਤਿਕ ਦਲ ਦਾ ਆਧਾਰ, ਰਾਜਨੀਤਿਕ ਦਲਾਂ ਦੇ ਵੱਖ-ਵੱਖ ਆਧਾਰ ਹੁੰਦੇ ਆ, ਆਰਥਿਕ ਅਤੇ ਰਾਜਨੀਤਿਕ ਨੀਤੀਆਂ ਜਾਂ ਹੋਰ ਕੋਈ ਵੀ ਬਹੁਤ ਸਾਰੇ ਆਧਾਰ ਰਾਜਨੀਤਿਕ ਦਲਾਂ ਦੀ ਹੋਂਦ ਦਾ ਜਾਂ ਉਹਦਾ ਨਿਰਮਾਣ ਕਰਦੇ ਹਨ। ਇਹ ਪ੍ਰਸ਼ਨ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਚਾਰ ਨੰਬਰ ਦਾ ਵੀ ਆ ਸਕਦਾ ਹੈ, ਤੁਸੀਂ ਚਾਰ ਪੁਆਇੰਟ ਕਰ ਦੇਣੇ ਆ, ਛੇ ਨੰਬਰ ਦਾ ਵੀ ਆ ਸਕਦਾ ਹੈ, ਇਹਨਾਂ ਦੇ ਵਿੱਚੋਂ ਕੋਈ ਛੋਟਾ question ਵੀ ਪੁੱਛਿਆ ਜਾ ਸਕਦਾ ਹੈ। ਅੱਗੇ ਆ ਗਿਆ ਜੀ ਪ੍ਰਸ਼ਨ ਨੰਬਰ ਸੋਲਾਂ, ਰਾਜਨੀਤਿਕ ਦਲਾਂ ਦੇ ਕੰਮ ਦੱਸੋ। ਇੰਪੋਰਟੈਂਟ ਕੁਐਸਚਨ ਹੈ। ਰਾਜਨੀਤਿਕ ਦਲਾਂ ਦੇ ਕੰਮ ਚਾਰ ਛੇ ਨੰਬਰ 'ਚ ਤੁਹਾਨੂੰ ਆ ਸਕਦਾ ਹੈ, ਇਹਨਾਂ ਵਿੱਚੋਂ ਇੱਕ ਦੋ ਨੰਬਰ ਵਾਲੇ ਪ੍ਰਸ਼ਨ ਵੀ ਪੁੱਛੇ ਜਾ ਸਕਦੇ ਆ। ਨੀਤੀਆਂ ਦਾ ਨਿਰਮਾਣ, ਜਿਹੜੀਆਂ ਨੀਤੀਆਂ ਆਰਥਿਕ ਜਾਂ ਰਾਜਨੀਤਿਕ ਰਾਜਨੀਤਿਕ ਦਲ ਅਪਣਾਉਂਦਾ ਹੈ ਔਰ ਉਹਨਾਂ ਨੀਤੀਆਂ ਨੂੰ ਸੱਤਾ ਪ੍ਰਾਪਤੀ ਤੋਂ ਬਾਅਦ ਲਾਗੂ ਕਰਨ ਦਾ ਦਾਅਵਾ ਵੀ ਕਰਦਾ ਹੈ। ਕਾਰਜਕ੍ਰਮਾਂ ਦਾ ਨਿਰਮਾਣ, ਕੋਈ ਰਾਜਨੀਤਿਕ ਦਲ ਕਾਰਜਕ੍ਰਮ ਵੀ ਅਪਣਾਉਂਦਾ ਹੈ ਔਰ ਚੋਣ ਘੋਸ਼ਣਾ ਪੱਤਰ ਵਿੱਚ ਦੱਸਦਾ ਹੈ ਕਿ ਉਹ ਆਪਣੀਆਂ ਨੀਤੀਆਂ ਨੂੰ ਕਿਹੜੇ ਕਾਰਜਕ੍ਰਮ ਰਾਹੀਂ ਲਾਗੂ ਕਰੇਗਾ। ਲੋਕ ਮਤ ਦਾ ਨਿਰਮਾਣ, ਲੋਕਾਂ ਦੇ ਮਤ ਦਾ ਨਿਰਮਾਣ, ਅਰਥਾਤ ਲੋਕ ਮਤ, ਲੋਕ ਰਾਏ ਬਣਾਉਣੀ ਆਪਣੇ ਰਾਜਨੀਤਿਕ ਦਲ ਦੇ ਹੱਕ ਵਿੱਚ, ਕਿਉਂਕਿ ਰਾਜਨੀਤਿਕ ਦਲਾਂ ਦਾ ਮੁੱਖ ਉਦੇਸ਼ ਹੁੰਦਾ ਸੱਤਾ ਪ੍ਰਾਪਤੀ। ਸੱਤਾ ਪ੍ਰਾਪਤੀ ਲਈ ਉਹਨਾਂ ਨੂੰ ਸੰਵਿਧਾਨਕ ਸਾਧਨ ਹੀ ਅਪਣਾਉਣੇ ਪੈਂਦੇ ਹਨ, ਅਰਥਾਤ ਲੋਕਤੰਤਰ ਵਿੱਚ ਲੋਕਾਂ ਦੀਆਂ ਵੋਟਾਂ ਹਾਸਲ ਕਰਕੇ ਹੀ ਕੋਈ ਰਾਜਨੀਤਿਕ ਦਲ ਸੱਤਾ ਵਿੱਚ ਆ ਸਕਦਾ ਹੈ। ਇਸ ਲਈ ਜ਼ਰੂਰੀ ਹੈ ਲੋਕ ਮਤ ਦਾ ਨਿਰਮਾਣ ਕਰਨਾ। ਇਸ ਲਈ ਰਾਜਨੀਤਿਕ ਦਲ ਲੋਕਾਂ ਦੀ ਰਾਏ ਨੂੰ ਆਪਣੇ ਹੱਕ ਵਿੱਚ ਕਰਨ ਲਈ ਵਿਰੋਧੀ ਦਲ ਦੀ ਆਲੋਚਨਾ ਅਤੇ ਆਪਣੇ ਆਪਣੀਆਂ ਨੀਤੀਆਂ ਦੀ ਸ਼ਲਾਘਾ ਕਰਦੇ ਹਨ। ਚੋਣ ਲੜਨਾ ਮੁੱਖ ਕੰਮ, ਕਿਉਂਕਿ ਕਿਸੇ ਵੀ ਰਾਜਨੀਤਿਕ ਦਲ ਨੂੰ ਸੱਤਾ ਪ੍ਰਾਪਤੀ ਲਈ ਚੋਣ ਲੜਨੀ ਜ਼ਰੂਰੀ ਹੈ। ਚੋਣ ਲੜਨਾ, ਉਮੀਦਵਾਰਾਂ ਦੀ ਘੋਸ਼ਣਾ ਕਰਨੀ, ਉਹਨਾਂ ਲਈ ਪ੍ਰਚਾਰ ਕਰਨਾ, ਫਿਰ ਸਰਕਾਰ ਬਣਾਉਣਾ ਪੰਜਵਾਂ ਪੁਆਇੰਟ, ਕਿਉਂਕਿ ਚੋਣਾਂ ਜਿੱਤਣ ਤੋਂ ਬਾਅਦ ਸਰਕਾਰ ਬਣਾਉਣੀ, ਮੰਤਰੀ ਮੰਡਲ ਦਾ ਨਿਰਮਾਣ ਕਰਨਾ। ਵਿਰੋਧੀ ਦਲ ਦੀ ਭੂਮਿਕਾ, ਜੇਕਰ ਰਾਜਨੀਤਿਕ ਦਲ ਜਿਹੜਾ ਰਾਜਨੀਤਿਕ ਦਲ ਸੱਤਾ ਪ੍ਰਾਪਤ ਨਹੀਂ ਕਰ ਪਾਉਂਦਾਗਾ, ਉਹ ਵਿਰੋਧੀ ਦਲ ਦੀ ਭੂਮਿਕਾ ਨਿਭਾਉਂਦਾ ਹੈ, ਸਰਕਾਰ ਦੀਆਂ ਗਲਤ ਨੀਤੀਆਂ ਦੀ ਆਲੋਚਨਾ ਕਰਦਾ ਹੈ। ਦਲ ਦੇ ਮੈਂਬਰਾਂ ਅਤੇ ਵਿਧਾਇਕਾਂ ਵਿੱਚ ਅਨੁਸ਼ਾਸਨ ਕਾਇਮ ਰੱਖਣਾ, ਦਲ ਦੇ ਮੈਂਬਰਾਂ ਤੇ ਵਿਧਾਇਕਾਂ ਵਿੱਚ ਅਨੁਸ਼ਾਸਨ ਕਾਇਮ ਰੱਖਣਾ, ਉਹਨਾਂ ਦੇ ਵਿਚਾਰਾਂ ਨੂੰ ਸੁਣਨਾ ਜਾਂ ਉਹਨਾਂ 'ਚੋਂ ਜੇ ਕੋਈ ਵਿਰੋਧ ਉਤਪੰਨ ਹੁੰਦਾ ਹੈ ਤਾਂ ਉਹ 'ਤੇ ਅਨੁਸ਼ਾਸਨੀ ਕਾਰਵਾਈ ਕਰਨੀ, ਕਿਉਂਕਿ ਜੇਕਰ ਰਾਜਨੀਤਿਕ ਦਲ ਦੇ ਮੈਂਬਰ ਆਪਣੀ ਆਪਣੀ ਬੰਸਰੀ ਵਜਾਉਣਗੇ ਜਾਂ ਆਪਣੇ ਆਪਣੇ ਰਾਗ ਅਲਾਪਣਗੇ ਜਾਂ ਇੱਕ ਨੀਤੀ 'ਤੇ ਇਕਸੁਰ ਨਹੀਂ ਹੋਣਗੇ, ਤਾਂ ਰਾਜਨੀਤਿਕ ਦਲ ਲੋਕ ਰਾਏ ਬਣਾਉਣ ਵਿੱਚ ਅਸਮਰੱਥ ਹੋ ਜਾਵੇਗਾ। ਲੋਕਾਂ ਨੂੰ ਰਾਜਨੀਤਿਕ ਸਿੱਖਿਆ ਦੇਣੀ, ਕਿਉਂਕਿ ਸੱਤਾ ਪ੍ਰਾਪਤੀ ਲਈ ਲੋਕ ਮਤ ਚਾਹੀਦਾ, ਲੋਕਾਂ ਦੀ ਵੋਟ ਚਾਹੀਦੀ ਹੈ। ਇਸ ਲਈ ਲੋਕਾਂ ਨੂੰ ਰਾਜਨੀਤਿਕ ਸਿੱਖਿਆ ਦਿੰਦੇ ਆ, ਸਰਕਾਰ ਦੀਆਂ ਨੀਤੀਆਂ ਦੀ ਆਲੋਚਨਾ ਕਰਦੇ, ਆਪਣੀਆਂ ਨੀਤੀਆਂ ਦੀ ਸ਼ਲਾਘਾ ਕਰਦੇ ਆ ਕਾਰਜ, ਤਾਂ ਕਿ ਆਉਣ ਵਾਲੀਆਂ ਚੋਣਾਂ 'ਚ ਲੋਕ ਉਹਨਾਂ ਦੀ ਪਾਰਟੀ ਨੂੰ ਸ਼ਾਸਨ ਸੱਤਾ ਦੇ ਵਿੱਚ ਭੇਜਣ। ਕਾਰਜਪਾਲਿਕਾ ਅਤੇ ਵਿਧਾਨਪਾਲਿਕਾ ਵਿੱਚ ਸਹਿਯੋਗ ਤੇ ਸਦਭਾਵਨਾ ਪੈਦਾ ਕਰਨਾ, ਜਨਤਾ ਅਤੇ ਸਰਕਾਰ ਵਿੱਚ ਕੜੀ ਦਾ ਕੰਮ ਕਰਨਾ। ਜਨਤਾ ਅਤੇ ਸਰਕਾਰ 'ਚ ਕੜੀ, ਜਨਤਾ ਦੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣਾ, ਸਰਕਾਰ ਦੇ ਕੰਮਾਂ ਦੇ ਚੰਗੇ ਜਾਂ ਮਾੜੇ ਗੁਣ ਜਾਂ ਦੋਸ਼ਾਂ ਬਾਰੇ ਲੋਕਾਂ ਨੂੰ ਦੱਸਣਾ। ਇਸ ਤਰ੍ਹਾਂ ਜਿਹੜੇ ਰਾਜਨੀਤਿਕ ਦਲ ਆ, ਉਹ ਜਨਤਾ ਅਤੇ ਸਰਕਾਰ ਵਿੱਚ ਇੱਕ ਲਿੰਕ ਦਾ ਕੰਮ ਵੀ ਕਰਦੇ ਹਨ। ਰਾਜਨੀਤਿਕ ਦਲਾਂ ਦੇ ਗੁਣ ਅਤੇ ਮਹੱਤਤਾ ਬਾਰੇ ਦੱਸੋ। ਲੋਕਤੰਤਰ ਲਈ ਸਹਾਇਕ, ਈਵਨ ਕਿ ਆਪਾਂ ਸ਼ੁਰੂ 'ਚ ਪੜ੍ਹਿਆ ਸੀ ਕਿ ਜਿਹੜਾ ਰਾਜਨੀਤਿਕ ਦਲ ਹੈ, ਉਹਨਾਂ ਤੋਂ ਬਿਨਾਂ ਪ੍ਰਤੀਨਿਧੀ ਲੋਕਤੰਤਰ ਸੰਭਵ ਹੀ ਨਹੀਂ ਹੋ ਸਕਦਾ ਗਾ। ਲੋਕਤੰਤਰ ਦੇ ਵਿੱਚ ਰਾਜਨੀਤਿਕ ਦਲਾਂ ਤੋਂ ਬਿਨਾਂ ਵਿਵਸਥਾ ਚੱਲ ਹੀ ਨਹੀਂ ਸਕਦੀ। ਸਥਾਈ ਸਰਕਾਰ ਲਈ ਉਪਯੋਗੀ, ਜੇਕਰ ਅਲੱਗ-ਅਲੱਗ ਵਿਅਕਤੀ ਇਕੱਠੇ ਹੋ ਕੇ ਸਰਕਾਰ ਦਾ ਨਿਰਮਾਣ ਕਰਦੇ ਹੈ, ਤਾਂ ਕੋਈ ਵੀ ਵਿਅਕਤੀ ਜਦੋਂ ਸਮਰਥਨ ਵਾਪਸ ਲੈਣਗੇ ਕਿਸੇ ਮੁੱਦੇ 'ਤੇ, ਸਰਕਾਰ ਡਿੱਗ ਜਾਵੇਗੀ। ਪਰ ਰਾਜਨੀਤਿਕ ਦਲ, ਕਿਉਂਕਿ ਇੱਕ ਦਲ ਹੁੰਦਾ ਔਰ ਰਾਜਨੀਤਿਕ ਦਲ ਦਾ ਅਨੁਸ਼ਾਸਨ ਹੁੰਦਾ, ਇਸ ਲਈ ਕੋਈ ਵੀ ਜਿਹੜਾ ਵਿਧਾਇਕ ਹੈ ਉਹ ਰਾਜਨੀਤਿਕ ਦਲ ਤੋਂ ਸਮਰਥਨ ਆਪਣਾ ਵਾਪਸ ਨਹੀਂ ਲੈਂਦਾ, ਜਿਸ ਨਾਲ ਸਥਿਰ ਸਰਕਾਰ ਬਣਦੀ ਹੈ। ਰਾਜਨੀਤਿਕ ਦਲ ਜਨਤਾ ਨੂੰ ਰਾਜਨੀਤਿਕ ਸਿੱਖਿਆ ਦੇਣ ਦਾ ਸਾਧਨ। ਰਾਜਨੀਤਿਕ ਦਲਾਂ ਦਾ ਮੁੱਖ ਉਦੇਸ਼ ਸੱਤਾ ਦੀ ਪ੍ਰਾਪਤੀ ਹੁੰਦਾ। ਸੱਤਾ ਦੀ ਪ੍ਰਾਪਤੀ ਉਹਨਾਂ ਨੂੰ ਵੋਟਾਂ ਪ੍ਰਾਪਤ ਕਰਕੇ ਹੋਵੇਗੀ, ਇਸ ਲਈ ਲੋਕਾਂ ਨੂੰ ਵੱਧ ਤੋਂ ਵੱਧ ਸਿੱਖਿਆ ਦਿੰਦੇ ਆ। ਆਪਣੀ ਪਾਰਟੀ ਦੀਆਂ ਸ਼ਲਾਘਾ, ਆਪਣੀਆਂ ਨੀਤੀਆਂ ਦੀ ਸ਼ਲਾਘਾ, ਵਿਰੋਧੀ ਪਾਰਟੀ ਦੀ ਆਲੋਚਨਾ। ਸਰਕਾਰ ਦੀ ਨਿਰੰਕੁਸ਼ਤਾ ਨੂੰ ਰੋਕਦੇ ਹਨ। ਜੇਕਰ ਸਰਕਾਰ ਮਨਮਰਜ਼ੀ ਦਾ ਕੰਮ ਕਰ ਰਹੀ ਹੈ, ਜਨਤਾ ਦੇ ਖਿਲਾਫ ਕੰਮ ਕਰ ਰਹੀ ਹੈ, ਰਾਸ਼ਟਰ ਦੇ ਹਿੱਤਾਂ ਦੇ ਉਲਟ ਕੰਮ ਕਰ ਰਹੀ ਹੈ, ਆਪਣੇ ਦਲ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ, ਤਾਂ ਵਿਰੋਧੀ ਦਲ ਉਹਦੀ ਆਲੋਚਨਾ ਰਾਹੀਂ ਉਹਨੂੰ ਅਜਿਹਾ ਕੰਮ ਕਰਨ ਤੋਂ ਰੋਕਦੇ ਹੈ, ਲੋਕਾਂ ਨੂੰ ਜਾਗਰਤ ਕਰਦੇ ਹੈ। ਅਨੇਕਤਾ ਵਿੱਚ ਏਕਤਾ, ਅਨੇਕਤਾ ਵਿੱਚ ਏਕਤਾ। ਜਿਹੜੇ ਰਾਜਨੀਤਿਕ ਦਲ ਹੈ ਉਹ ਵੱਖ-ਵੱਖ ਉਮੀਦਵਾਰਾਂ ਨੂੰ ਇੱਕ ਲੜੀ ਦੇ ਵਿੱਚ ਪਰੋ ਕੇ ਰੱਖਣ ਦਾ ਕੰਮ ਕਰਦੇ ਆ, ਅਨੁਸ਼ਾਸਨ ਨੂੰ ਵਧਾਉਂਦੇ ਹਨ, ਸਰਕਾਰ ਦੀ ਆਲੋਚਨਾ ਕਰਦੇ ਹਨ। ਇਹ ਪਹਿਲੇ ਪੁਆਇੰਟਾਂ ਦੇ ਵਿੱਚ ਡਿਸਕਸ ਹੋ ਚੁੱਕੀਆਂ ਗੱਲਾਂ ਨੇ, ਮੈਂ ਰਿਪੀਟ ਨਹੀਂ ਕਰ ਰਿਹਾ। ਵਿਧਾਨਪਾਲਿਕਾ ਤੇ ਕਾਰਜਪਾਲਿਕਾ ਵਿੱਚ ਸਦਭਾਵਨਾ ਪਿਛਲੇ ਪ੍ਰਸ਼ਨ ਦੇ ਵਿੱਚ ਅਸੀਂ ਪੜ੍ਹ ਚੁੱਕੇ ਹਾਂ। ਜਨਤਾ ਤੇ ਸਰਕਾਰ ਵਿੱਚ ਕੜੀ ਦਾ ਕੰਮ, ਇਹ ਵੀ ਅਸੀਂ ਪਿਛਲੇ ਪ੍ਰਸ਼ਨ ਦੇ ਵਿੱਚ ਪੜ੍ਹ ਚੁੱਕੇ ਹਾਂ, ਜਿੱਥੇ ਅਸੀਂ ਰਾਜਨੀਤਿਕ ਦਲਾਂ ਦੇ ਕੰਮ ਪੜ੍ਹੇ ਸੀਗੇ। ਇਸ ਤੋਂ ਬਾਅਦ ਰਾਜਨੀਤਿਕ ਦਲਾਂ ਦੇ ਦੋਸ਼, ਰਾਸ਼ਟਰੀ ਏਕਤਾ ਨੂੰ ਖਤਰਾ। ਆ ਰਾਜਨੀਤਿਕ ਦਲਾਂ ਦਾ ਮੁੱਖ ਉਦੇਸ਼ ਸੱਤਾ ਪ੍ਰਾਪਤੀ ਹੁੰਦਾ, ਜਿਸ ਲਈ ਉਹ ਸੱਤਾਧਾਰੀ ਪਾਰਟੀ ਦੀ ਆਲੋਚਨਾ ਲਈ ਆਲੋਚਨਾ ਕਰਦੇ ਆ, ਹਮੇਸ਼ਾ ਗਲਤ ਨਹੀਂ, ਹਰ ਇੱਕ ਨੀਤੀ ਦੀ ਆਲੋਚਨਾ ਕਰਦੇ ਆ ਔਰ ਹਰ ਹਥਿਆਰ, ਹਰ ਹਥਕੰਡੇ ਰਾਹੀਂ, ਹਰ ਪ੍ਰੋਪੇਗੰਡੇ ਰਾਹੀਂ ਵੋਟਾਂ ਬਟੋਰਨ ਦਾ ਕੰਮ ਕਰਦੇ ਆ, ਜਿਸ ਨਾਲ ਦੇਸ਼ ਦੇ ਵਿੱਚ ਰਾਸ਼ਟਰੀ ਏਕਤਾ ਨੂੰ ਖਤਰਾ ਪੈਦਾ ਹੁੰਦਾ, ਰਾਸ਼ਟਰੀ ਹਿੱਤਾਂ ਨੂੰ ਹਾਨੀ। ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਪਿਛਲੇ ਪੁਆਇੰਟ 'ਚ, ਆਲੋਚਨਾ ਆਲੋਚਨਾ ਲਈ ਹੁੰਦੀ ਹੈ, ਹਮੇਸ਼ਾ ਗਲਤ ਨੀਤੀ ਦੀ ਨਹੀਂ। ਵਿਰੋਧੀ ਪਾਰਟੀ ਹਰੇਕ ਜਿਹੜੀ ਸੱਤਾਧਾਰੀ ਪਾਰਟੀ ਦੀ ਨੀਤੀ ਦੀ ਆਲੋਚਨਾ ਕਰਦੀ ਹੈ, ਜਿਹਦੇ ਨਾਲ ਰਾਸ਼ਟਰੀ ਹਿੱਤਾਂ ਨੂੰ ਨੁਕਸਾਨ ਹੁੰਦਾ ਹੈ। ਵਿਅਕਤੀਗਤ ਸੁਤੰਤਰਤਾ ਦੀ ਘੱਟ ਸੰਭਾਵਨਾ। ਕੋਈ ਵੀ ਵਿਧਾਇਕ, ਕੋਈ ਵੀ ਪਾਰਟੀ ਮੈਂਬਰ ਦਲ, ਰਾਜਨੀਤਿਕ ਦਲ ਦੇ ਵਿਰੁੱਧ ਖੁੱਲ੍ਹ ਕੇ ਨਹੀਂ ਬੋਲ ਸਕਦਾ ਗਾ, ਕਿਉਂਕਿ ਅਜਿਹਾ ਕਰਨ ਦੇ ਰੂਪ ਵਿੱਚ ਉਸ ਨੂੰ ਅਨੁਸ਼ਾਸਨੀ ਕਾਰਵਾਈ ਦਾ ਸੇਕ ਝੱਲਣਾ ਪੈ ਸਕਦਾ। ਇਸ ਲਈ ਕੋਈ ਵੀ ਇਕੱਲਾ ਵਿਅਕਤੀ ਦਲ ਦੀਆਂ ਨੀਤੀਆਂ ਦੇ ਖਿਲਾਫ ਬੋਲਣ ਦਾ ਹੌਸਲਾ ਨਹੀਂ ਰੱਖਦਾ ਗਾ। ਗੁਣਵਾਨ ਅਤੇ ਯੋਗ ਵਿਅਕਤੀ ਅੱਗੇ ਨਹੀਂ ਆਉਂਦੇ, ਕਿਉਂਕਿ ਰਾਜਨੀਤਿਕ ਦਲ ਪੈਸਾ, ਧਨ ਅਤੇ ਹੋਰ ਗਲਤ ਸਾਧਨਾਂ ਰਾਹੀਂ, ਝੂਠੇ ਬਿਆਨਬਾਜ਼ੀ, ਝੂਠੇ ਚੋਣ ਮਨੋਰਥ ਪੱਤਰ ਰਾਹੀਂ ਵੋਟਾਂ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਆ। ਗੁਣਵਾਨ ਅਤੇ ਯੋਗ ਵਿਅਕਤੀ ਅਜਿਹਾ ਕੰਮ ਕਰਨ ਤੋਂ ਗੁਰੇਜ਼ ਕਰਦੇ ਆ, ਉਹ ਅੱਗੇ ਨਹੀਂ ਆਉਂਦੇ, ਜਿਹਦੇ ਨਾਲ ਚੰਗੇ ਗੁਣਵਾਨ ਵਿਅਕਤੀਆਂ ਦੀਆਂ ਸੇਵਾਵਾਂ ਦਾ ਲਾਭ ਦੇਸ਼ ਨਹੀਂ ਉਠਾ ਪਾਉਂਦਾ। ਚੰਗੇ ਕਾਨੂੰਨ ਦੀ ਘੱਟ ਸੰਭਾਵਨਾ। ਜਿਹੜੇ ਚੰਗੇ ਕਾਨੂੰਨ ਹੈ ਉਹਨਾਂ ਦੀ ਘੱਟ ਸੰਭਾਵਨਾ ਹੁੰਦੀ ਹੈ, ਕਿਉਂਕਿ ਜਾਂ ਤਾਂ ਸੱਤਾਧਾਰੀ ਪਾਰਟੀ ਆਪਣੇ ਮਤਲਬ ਲਈ ਕਾਨੂੰਨ ਦਾ ਨਿਰਮਾਣ ਕਰਦੀ ਹੈ ਔਰ ਜਿਹੜੀ ਵਿਰੋਧੀ ਪਾਰਟੀ ਹੈ ਉਹ ਹਰ ਚੰਗੇ ਕਾਨੂੰਨ ਦੀ ਵੀ ਆਲੋਚਨਾ ਕਰਦੀ ਹੈ। ਆਲੋਚਨਾ ਆਲੋਚਨਾ ਦੇ ਮੰਤਵ ਲਈ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ, ਮੈਂ ਇਸ ਪੁਆਇੰਟ ਦੇ ਦੇ ਉੱਤੇ ਫਿਰ ਤੋਂ ਰਿਪੀਟ ਨਹੀਂ ਕਰੂੰਗਾ। ਸੱਤਾਧਾਰੀ ਪਾਰਟੀ ਦੀ ਆਲੋਚਨਾ ਵਿਰੋਧੀ ਧਿਰ ਸਿਰਫ ਆਲੋਚਨਾ ਦੇ ਮੰਤਵ ਲਈ ਕਰਦੇ ਆ, ਨਾ ਕਿ ਉਸ ਨੀਤੀ ਦੇ ਪੱਖ ਜਾਂ ਵਿਪੱਖ ਵਿੱਚ। ਪ੍ਰਸ਼ਾਸਨ ਵਿੱਚ ਦਖਲਅੰਦਾਜ਼ੀ। ਰਾਜਨੀਤਿਕ ਦਲ ਪ੍ਰਸ਼ਾਸਨ ਵਿੱਚ ਗੈਰ ਜ਼ਰੂਰੀ ਦਖਲਅੰਦਾਜ਼ੀ ਕਰਦੇ ਆ, ਜਿਹਦੇ ਨਾਲ ਜਿਹੜੀ ਪ੍ਰਸ਼ਾਸਨਿਕ ਜਿਹੜੀ ਸਮੱਸਿਆਵਾਂ ਲੋਕਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇੱਕ ਦਲ ਪ੍ਰਣਾਲੀ ਦੇ ਗੁਣ। ਅਸੀਂ ਅਲੱਗ-ਅਲੱਗ ਦਲ ਪ੍ਰਣਾਲੀ ਦੀਆਂ ਵੱਖ-ਵੱਖ ਕਿਸਮਾਂ ਬਾਰੇ ਪੜ੍ਹਿਆ ਸੀ, ਇੱਕ ਦਲ, ਦੋ ਦਲ ਪ੍ਰਣਾਲੀ, ਬਹੁ ਦਲ ਪ੍ਰਣਾਲੀ। ਇੱਕ ਦਲ ਪ੍ਰਣਾਲੀ ਦੇ ਗੁਣ: ਮਜ਼ਬੂਤ ਸਰਕਾਰ, ਕਿਉਂਕਿ ਇੱਕ ਹੀ ਦਲ ਹੁੰਦਾ, ਉਹਨੂੰ ਕੋਈ ਖਤਰਾ ਨਹੀਂ ਹੁੰਦਾ ਦੂਜੇ ਦਲ ਤੋਂ। ਰਾਸ਼ਟਰੀ ਏਕਤਾ ਕਾਇਮ ਰਹਿੰਦੀ ਹੈ, ਕੋਈ ਪ੍ਰੋਪੇਗੰਡਾ ਨਹੀਂ, ਕੋਈ ਆਲੋਚਨਾ ਨਹੀਂ। ਦ੍ਰਿੜ ਦਲ ਅਨੁਸ਼ਾਸਨ, ਦੂਜੀ ਪਾਰਟੀ ਹੈ ਹੀ ਨਹੀਂ, ਮੌਕਾ ਹੀ ਨਹੀਂ, ਇਸ ਲਈ ਕੋਈ ਮੈਂਬਰ ਦਲ ਦੇ ਖਿਲਾਫ ਬੋਲਣ ਦੀ ਹਿੰਮਤ ਨਹੀਂ ਰੱਖਦਾ। ਉੱਨਤੀ ਦੀ ਪ੍ਰਗਤੀ ਤੇਜ਼, ਕਿਉਂਕਿ ਇੱਕ ਦਲ ਹੁੰਦਾ, ਉਹ ਦ੍ਰਿੜ ਨੀਤੀ ਤੇ ਦ੍ਰਿੜ ਫੈਸਲੇ ਕਰਦਾ, ਉਹਦਾ ਕੋਈ ਵਿਰੋਧ ਜਾਂ ਆਲੋਚਨਾ ਨਹੀਂ ਹੁੰਦੀ। ਨੀਤੀ ਵਿੱਚ ਇਕਸਾਰਤਾ। ਇੱਕ ਵਾਰ ਪੰਜ ਸਾਲ ਇੱਕ ਸਰਕਾਰ ਆ, ਦੂਜੇ ਪੰਜ ਸਾਲ ਦੂਜੀ ਆ ਜਾਂਦੀ ਹੈ, ਉਹ ਪਹਿਲੀਆਂ ਨੀਤੀਆਂ ਨੂੰ ਬਦਲ ਦਿੰਦੀ ਹੈ ਜਾਂ ਉਹਨਾਂ ਦੀ ਨੀਤੀਆਂ ਆਪਣੀਆਂ ਅਲੱਗ ਨੇ, ਤਾਂ ਜਿਹਦੇ ਨਾਲ ਨੀਤੀ 'ਚ ਇਕਸਾਰਤਾ ਨਹੀਂ ਰਹਿੰਦੀ। ਪਰ ਜੇ ਇੱਕ ਹੀ ਦਲ ਹੋਵੇਗਾ, ਨੀਤੀਆਂ ਵਿੱਚ ਇਕਸਾਰਤਾ ਰਹੇਗੀ। ਵਿਦੇਸ਼ੀ ਸੰਬੰਧਾਂ ਵਿੱਚ ਲਾਭਦਾਇਕ, ਵਿਦੇਸ਼ੀ ਸੰਬੰਧ ਬਣਾਉਣ ਲਈ ਵੀ ਇੱਕ ਪਾਰਟੀ ਆਉਂਦੀ ਹੈ, ਉਹ ਕਿਸੇ ਦੇਸ਼ ਨਾਲ ਸੰਬੰਧ ਸਥਾਪਿਤ ਕਰਦੀ ਹੈ, ਦੂਜੀ ਪਾਰਟੀ ਆ ਜਾਂਦੀ ਹੈ, ਉਹਦੀ ਨੀਤੀ ਦੂ ਉਸ ਦੇਸ਼ ਨਾਲ ਸੰਬੰਧ ਸਥਾਪਿਤ ਕਰਨ ਦੀ ਨਹੀਂ ਹੈ, ਤਾਂ ਸੰਬੰਧਾਂ ਦੇ ਵਿੱਚ ਖਟਾਸ ਪੈਦਾ ਹੋ ਜਾਂਦੀ ਹੈ, ਠਹਿਰਾਵ ਆ ਜਾਂਦਾ, ਜਿਹੜਾ ਇੱਕ ਦਲ ਪ੍ਰਣਾਲੀ ਦੇ ਵਿੱਚ ਸੰਭਵ ਨਹੀਂ ਹੈ। ਸੰਕਟ ਸਮੇਂ ਵਧੇਰੇ ਲਾਭਦਾਇਕ। ਸੰਕਟ ਸਮੇਂ ਕਠੋਰ ਫੈਸਲੇ ਲੈਣੇ ਪੈਂਦੇ ਆ। ਜੇਕਰ ਵਿਰੋਧੀ ਦਲ ਉਹਦਾ ਆਲੋਚਨਾ ਕਰਦਾ ਹੈ ਤਾਂ ਉਹਨਾਂ ਫੈਸਲਿਆਂ ਦਾ ਨੂੰ ਲਾਗੂ ਕਰਨਾ ਮੁਸ਼ਕਲ ਹੋ ਜਾਂਦਾ ਹੈ, ਪਰ ਇੱਕ ਦਲ ਪ੍ਰਣਾਲੀ 'ਚ ਵਿਰੋਧੀ ਦਲ ਦੀ ਹੋਂਦ ਨਹੀਂ ਹੁੰਦੀ, ਇਸ ਲਈ ਦ੍ਰਿੜ ਅਤੇ ਠੋਸ ਫੈਸਲੇ ਲੈਣੇ ਆਸਾਨ ਹੋ ਜਾਂਦੇ ਹਨ। ਇੱਕ ਦਲ ਪ੍ਰਣਾਲੀ ਦੇ ਦੋਸ਼। ਅਣਲੋਕਤੰਤਰੀ ਹੈ। ਲੋਕਤੰਤਰ ਵਿੱਚ ਸਾਰੇ ਨਾਗਰਿਕਾਂ ਨੂੰ ਰਾਜਨੀਤਿਕ ਦਲ ਬਣਾਉਣ ਦੀ ਖੁੱਲ੍ਹ ਹੁੰਦੀ ਹੈ, ਆਪਣੀ ਗੱਲ ਕਹਿਣ ਦੀ ਖੁੱਲ੍ਹ ਹੁੰਦੀ ਹੈ, ਸੁਤੰਤਰਤਾ ਹੁੰਦੀ ਹੈ। ਇਹਦੇ ਵਿੱਚ ਇੱਕ ਦਲ ਹੈ, ਕਿਸੇ ਹੋਰ ਦਲ ਨੂੰ ਬਣਾਉਣ ਦੀ ਜਿਹੜੀ ਦੂਸਰੇ ਦਲ ਨੂੰ ਬਣਾਉਣ ਦੀ ਜਿਹੜੀ ਹੈ ਵਿਵਸਥਾ ਹੀ ਨਹੀਂ ਹੁੰਦੀ, ਜਿਸ ਨਾਲ ਜਿਹੜੀ ਅਣਲੋ ਇਹ ਜਿਹੜੀ ਵਿਵਸਥਾ ਹੈ ਅਣਲੋਕਤੰਤਰੀ ਹੈ। ਬਦਲਵੀਂ ਸਰਕਾਰ ਸੰਭਵ ਨਹੀਂ, ਕਿਉਂਕਿ ਇੱਕ ਹੀ ਦਲ ਹੁੰਦਾ, ਦੂਜਾ ਕੋਈ ਦਲ ਹੀ ਨਹੀਂ ਹੁੰਦਾ ਗਾ, ਇਸ ਲਈ ਬਦਲਵੀਂ ਸਰਕਾਰ ਬਹੁਤ ਅਸੰਭਵ ਹੁੰਦੀ ਹੈ। ਸਰਵਜਨਕ ਮਾਮਲਿਆਂ ਸੰਬੰਧੀ ਸਾਰੇ ਰਾਸ਼ਟਰ ਦੇ ਵਿਚਾਰ ਇੱਕੋ ਜਿਹੇ ਨਹੀਂ ਹੋ ਸਕਦੇ, ਕਿਉਂਕਿ ਸਰਵਜਨਕ ਮਾਮਲਿਆਂ 'ਤੇ ਲੋਕਾਂ ਦੇ ਵਿਚਾਰਾਂ ਦੀ ਵਿਭਿੰਨਤਾ ਜ਼ਰੂਰ ਹੁੰਦੀ ਹੈ ਔਰ ਸਾਰੇ ਦੇਸ਼ ਦੇ ਵਿਚਾਰ ਇੱਕੋ ਜਿਹੇ ਨਹੀਂ ਹੁੰਦੇ। ਇਸ ਲਈ ਜਿਹੜੇ ਜਿਹੜਾ ਰਾਜਨੀਤਿਕ ਦਲ ਹੈ, ਸਾਰੇ ਜਿਹੜਾ ਇੱਕ ਰਾਜਨੀਤਿਕ ਦਲ ਹੈ, ਉਹ ਸਾਰੇ ਲੋਕਾਂ ਦੇ ਜਿਹੜੇ ਵਿਚਾਰ ਆ ਉਹਨਾਂ ਨੂੰ ਪ੍ਰਤੀਨਿਧਤਾ ਨਹੀਂ ਦੇ ਸਕਦਾ ਗਾ। ਇੱਕ ਦਲ ਦੀ ਤਾਨਾਸ਼ਾਹੀ, ਉਹ ਆਪਣੀ ਮਨਮਰਜ਼ੀ ਕਰਦਾ ਹੈ ਕਿਉਂਕਿ ਉਹਨੂੰ ਰੋਕਣ ਵਾਲਾ ਕੋਈ ਨਹੀਂ ਹੁੰਦਾ। ਰਾਜਨੀਤਿਕ ਸਿੱਖਿਆ ਦੀ ਘਾਟ, ਕਿਉਂਕਿ ਵਿਰੋਧੀ ਦਲ ਨਹੀਂ ਹੈ ਔਰ ਵਿਰੋਧੀ ਦਲ ਨਹੀਂ ਹੈ ਤਾਂ ਨਾ ਸੱਤਾਧਾਰੀ ਪਾਰਟੀ ਅਤੇ ਨਾ ਹੀ ਕੋਈ ਵਿਰੋਧੀ ਦਲ ਹੈ, ਤਾਂ ਲੋਕਾਂ ਨੂੰ ਵੋਟਾਂ ਲੈਣ ਦਾ ਕੋਈ ਮਸਲਾ ਨਹੀਂ ਹੈ। ਇਸ ਲਈ ਲੋਕਾਂ ਨੂੰ ਘੱਟ ਤੋਂ ਘੱਟ ਰਾਜਨੀਤਿਕ ਸਿੱਖਿਆ ਮਿਲਦੀ ਹੈ। ਜਨਤਾ ਦੇ ਅਧਿਕਾਰਾਂ ਦੀ ਕੋਈ ਮਹੱਤਤਾ ਨਹੀਂ ਹੁੰਦੀ, ਕਿਉਂਕਿ ਜੇ ਵਿਰੋਧੀ ਦਲ ਹੋਏਗਾ, ਉਹ ਜਦੋਂ ਸੱਤਾਧਾਰੀ ਪਾਰਟੀ ਅਧਿਕਾਰਾਂ ਦੀ ਉਲੰਘਣਾ ਕਰੇਗੀ ਤਾਂ ਉਹ ਵਿਰੋਧੀ ਪਾਰਟੀ ਉਹਦੀ ਆਲੋਚਨਾ ਕਰੇਗੀ, ਜਨਤਾ ਨੂੰ ਜਾਗਰੂਕ ਕਰੇਗੀ ਉਸ ਬਾਰੇ। ਪਰ ਇੱਥੇ ਕੋਈ ਵਿਰੋਧੀ ਦਲ ਹੈ ਹੀ ਨਹੀਂ ਹੈ, ਤਾਂ ਇਸ ਲਈ ਜਨਤਾ ਦੇ ਅਧਿਕਾਰਾਂ ਦੀ ਕੋਈ ਮਹੱਤਤਾ ਨਹੀਂ। ਇਹ ਸਿਰਫ ਤਾਂ ਸਿਰਫ ਸੱਤਾਧਾਰੀ ਪਾਰਟੀ ਦੇ ਰਹਿਮ 'ਤੇ ਨਿਰਭਰ ਕਰਦੇ ਹੈ। ਜਨਤਾ ਦੀ ਚੋਣ ਦਾ ਦਾਇਰਾ ਬਿਲਕੁਲ ਸੀਮਤ। ਜਿਹੜੀ ਜਨਤਾ ਹੈ ਉਹਦੇ ਕੋਲੇ ਕੋਈ ਚੋਣ ਦਾ ਦਾਇਰਾ ਨਹੀਂ ਹੈ, ਉਹ ਸਿਰਫ ਇੱਕ ਹੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਣ ਲਈ ਜਿਹੜਾ ਹੈ ਮਜਬੂਰ ਹੈ। ਜਨਤਾ ਪ੍ਰਤੀ ਸਰਕਾਰ ਉੱਤਰਦਾਈ ਨਹੀਂ, ਉੱਤਰਦਾਈ ਉਦੋਂ ਹੁੰਦੀ ਹੈ ਜਦੋਂ ਜਨਤਾ ਦੇ ਹੱਥ 'ਚ ਪਾਵਰ ਹੋਵੇ ਕਿ ਆਉਣ ਵਾਲੀਆਂ ਚੋਣਾਂ 'ਚ ਉਹ ਇਸ ਪਾਰਟੀ ਨੂੰ, ਰਾਜਨੀਤਿਕ ਦਲ ਨੂੰ ਬਦਲ ਸਕਦੀ ਹੈ। ਜੇ ਉਹਨਾਂ ਕੋਲ ਆਪਸ਼ਨ ਹੀ ਨਹੀਂ ਹੈ ਬਦਲਣ ਦੀ, ਵਿਵਸਥਾ ਹੀ ਨਹੀਂ ਹੈ, ਤਾਂ ਫਿਰ ਉਹ ਜਨਤਾ ਪ੍ਰਤੀ ਉੱਤਰਦਾਈ ਵੀ ਨਹੀਂ ਹੋਣਗੇ। ਦੋ ਦਲ ਪ੍ਰਣਾਲੀ ਦੇ ਗੁਣ। ਸੰਸਦੀ ਸ਼ਾਸਨ ਪ੍ਰਣਾਲੀ ਲਈ ਲਾਭਦਾਇਕ। ਸੰਸਦੀ ਸ਼ਾਸਨ ਪ੍ਰਣਾਲੀ ਦੇ ਵਿੱਚ ਜਿਹੜਾ ਬਹੁਮਤ ਪ੍ਰਾਪਤ ਦਲ ਹੁੰਦਾ ਉਹ ਸੱਤਾ ਦੇ ਵਿੱਚ ਬੈਠਦਾ ਹੈ, ਦੂਜਾ ਦਲ ਵਿਰੋਧੀ ਦਲ ਦੇ ਵਿੱਚ ਬੈਠਦਾ ਹੈ। ਇਸ ਲਈ ਸੰਸਦੀ ਸ਼ਾਸਨ ਪ੍ਰਣਾਲੀ 'ਚ ਜਿਹੜੀ ਇੱਕ ਦਲ ਸਰਕਾਰ ਦਾ ਨਿਰਮਾਣ ਕਰਦਾ ਹੈ, ਉਹਦੇ ਔਰ ਉਸ ਤੋਂ ਬਾਅਦ ਜੇਕਰ ਜਨਤਾ ਚਾਹੁੰਦੀ ਹੈ ਤਾਂ ਅਗਲੇ ਵਾਰੀ ਦੂਜੀ ਪਾਰਟੀ ਨੂੰ ਮੌਕਾ ਦੇ ਸਕਦੀ। ਇਸ ਲਈ ਸੰਸਦੀ ਸ਼ਾਸਨ ਪ੍ਰਣਾਲੀ 'ਚ ਦੋ ਦਲ ਪ੍ਰਣਾਲੀ ਬਹੁਤ ਮਹੱਤਵਪੂਰਨ ਹੈ। ਸਰਕਾਰ ਸਥਿਰ ਹੁੰਦੀ ਹੈ, ਕਿਉਂਕਿ ਜੇਕਰ ਇੱਕ ਦਲ ਜਿਹੜਾ ਹੈਗਾ ਉਹਦੇ ਕੋਲ ਬਹੁਮਤ ਨਹੀਂ ਤਾਂ ਦੂਜਾ ਦਲ ਬਹੁਮਤ ਪੇਸ਼ ਕਰ ਦਿੰਦਾ ਹੈ। ਸਰਕਾਰ ਦੀ ਚੋਣ ਸਪਸ਼ਟ ਹੁੰਦੀ ਹੈ, ਕਿਉਂਕਿ ਦੋ ਹੀ ਦਲ ਹੈ ਤਾਂ ਸਪਸ਼ਟ ਬਹੁਮਤ ਲਈ ਜ਼ਰੂਰੀ ਹੈ ਪੰਜਾਹ ਪਰਸੈਂਟ ਤੋਂ ਇੱਕ ਸੀਟ ਜ਼ਿਆਦਾ। ਤਾਂ ਜੇਕਰ ਬਹੁਦਲ ਪ੍ਰਣਾਲੀ ਹੈ ਤਾਂ ਉਹਦੇ 'ਚ ਸੀਟਾਂ ਵੋਟਾਂ ਜਿਹੜੀ ਸੀਟਾਂ ਵੰਡੀਆਂ ਜਾ ਸਕਦੀਆਂ ਨੇ ਕਈ ਦਲਾਂ ਦੇ ਵਿੱਚ, ਪਰ ਦੋ ਦਲ ਪ੍ਰਣਾਲੀ 'ਚ ਇੱਕ ਦਲ ਨੂੰ ਜਿਹੜੀਆਂ ਅੱਧੇ ਤੋਂ ਜ਼ਿਆਦਾ ਸੀਟਾਂ ਮਿਲਣਗੀਆਂ, ਦੂਜੇ ਨੂੰ ਘੱਟ ਮਿਲਣਗੀਆਂ, ਇਸ ਲਈ ਸਪਸ਼ਟ ਚੋਣ ਹੋ ਜਾਂਦੀ ਹੈ। ਜ਼ਿੰਮੇਵਾਰੀ ਆਸਾਨੀ ਨਾਲ ਨਿਸ਼ਚਿਤ ਕੀਤੀ ਜਾ ਸਕਦੀ ਹੈ, ਕਿਉਂਕਿ ਬਹੁਦਲ ਪ੍ਰਣਾਲੀ 'ਚ ਕਈ ਦਲ ਮਿਲ ਕੇ ਸਰਕਾਰ ਦਾ ਨਿਰਮਾਣ ਕਰਦੇ ਆ ਅਤੇ ਜਦੋਂ ਕੋਈ ਮਾੜਾ ਕੰਮ ਹੋ ਜਾਂਦਾ ਤਾਂ ਸਾਰੇ ਇੱਕ ਦੂਜੇ ਦੇ ਉੱਤੇ ਆਪਣੀ ਜਿਹੜੀ ਸਿੱਟਦੇ ਜ਼ਿੰਮੇਵਾਰੀ, ਆਪ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ। ਪਰ ਦੋ ਦਲ ਪ੍ਰਣਾਲੀ 'ਚ ਸਪਸ਼ਟ ਤੌਰ 'ਤੇ ਸੱਤਾਧਾਰੀ ਪਾਰਟੀ ਜ਼ਿੰਮੇਵਾਰੀ ਨਿਸ਼ਚਿਤ ਕੀਤੀ ਜਾ ਸਕਦੀ ਹੈ। ਮਜ਼ਬੂਤ ਵਿਰੋਧੀ ਦਲ, ਕਿਉਂਕਿ ਵਿਰੋਧੀ ਦਲ ਵੀ ਇਕਲ ਇੱਕ ਹੀ ਪਾਰਟੀ ਹੁੰਦੀ ਹੈ ਔਰ ਬਹੁਦਲ ਪ੍ਰਣਾਲੀ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਹੁੰਦੀਆਂ। ਮਤਦਾਤਾਵਾਂ ਨੂੰ ਬਦਲਵੀਂ ਚੋਣ ਕਰਨ ਦਾ ਅਵਸਰ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਉਹਨਾਂ ਕੋਲ ਆਪਸ਼ਨ ਹੁੰਦੀ ਆ ਅਗਲੀਆਂ ਚੋਣਾਂ ਦੇ ਵਿੱਚ ਉਹ ਕਿਸੇ ਰਾਜਨੀਤਿਕ ਦਲ ਨੂੰ ਬਦਲ ਕੇ ਦੂਜੀ ਪਾਰਟੀ ਨੂੰ ਮੌਕਾ ਦੇ ਸਕਦੇ ਆ। ਸਰਕਾਰ ਬਣਾਉਣੀ ਆਸਾਨ ਹੁੰਦੀ ਹੈ, ਕਿਉਂਕਿ ਦੋ ਹੀ ਪਾਰਟੀਆਂ, ਇੱਕ ਪਾਰਟੀ ਨੂੰ ਸਪਸ਼ਟ ਬਹੁਮਤ ਪ੍ਰਾਪਤ ਹੋ ਜਾਂਦਾ ਹੈ। ਯੋਗ ਸ਼ਾਸਨ ਪ੍ਰਬੰਧ ਸੰਭਵ ਹੁੰਦਾ ਹੈ, ਬਦਲਵੀਂ ਸਰਕਾਰ ਤੁਰੰਤ ਬਣ ਸਕਦੀ ਹੈ। ਮੰਨ ਲਓ ਇੱਕ ਸਰਕਾਰ ਡਿੱਗ ਜਾਂਦੀ ਹੈ, ਦੂਜੀ ਪਾਰਟੀ ਨਾਲ ਹੀ ਬਹੁਮਤ ਸਪਸ਼ਟ ਕਰ ਸਕਦੀ ਹੈ। ਇਸ ਤੋਂ ਬਾਅਦ ਦੋ ਦਲ ਪ੍ਰਣਾਲੀ ਦੇ ਦੋਸ਼। ਇਹ ਦੋ ਦਲ ਪ੍ਰਣਾਲੀ ਦੇ ਗੁਣ ਸੀ, ਹੁਣ ਪੜਾਂਗੇ ਦੋਸ਼। ਮਤਦਾਤਾਵਾਂ ਦੀ ਚੋਣ ਸੀਮਤ, ਕਿਉਂਕਿ ਦੋ ਹੀ ਪਾਰਟੀਆਂ ਹੈ, ਚਾਹੇ ਇਸ ਪਾਰਟੀ ਇੱਕ ਬੀ ਪਾਰਟੀ ਹੈ, ਚਾਹੇ ਇਹਨੂੰ ਚੁਣ ਲਓ ਚਾਹੇ ਇਹਨੂੰ ਚੁਣ ਲਓ, ਹੋਰ ਤੀਜੀ ਆਪਸ਼ਨ ਕੋਈ ਨਹੀਂ ਹੈ। ਰਾਸ਼ਟਰ ਦੋ ਧਿਰਾਂ ਵਿੱਚ ਵੰਡਿਆ ਜਾਂਦਾ ਹੈ, ਪੂਰਾ ਦੇਸ਼ ਦੋ ਵਿਰੋਧੀ ਧੜਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸਭ ਪ੍ਰਕਾਰ ਦੇ ਵਿਚਾਰਾਂ ਨੂੰ ਪ੍ਰਤੀਨਿਧਤਾ ਨਹੀਂ ਮਿਲਦੀ, ਕਿਉਂਕਿ ਲੋਕਾਂ ਦੇ ਵਿਚਾਰ ਦੋ ਤਰ੍ਹਾਂ ਦੇ ਸਿਧਾਂਤਾਂ ਨਾਲ ਹੀ ਮੇਲ ਖਾਂਦੇ ਨਹੀਂ ਹੋ ਸਕਦੇ ਕਿ ਇਸ ਤੋਂ ਅਲੱਗ ਵੀ ਹੋ ਸਕਦੇ ਆ, ਦੋ ਤਿੰਨ ਚਾਰ, ਪਰ ਦੋ ਹੀ ਪਾਰਟੀਆਂ ਹੁੰਦੀਆਂ, ਇਸ ਕਰਕੇ ਸਾਰੇ ਵਿਚਾਰਾਂ ਨੂੰ ਪ੍ਰਤੀਨਿਧਤਾ ਨਹੀਂ ਮਿਲਦੀ। ਬਹੁਮਤ ਦਲ ਦੀ ਨਿਰੰਕੁਸ਼ਤਾ, ਜਿਹੜੇ ਕੋਲੇ ਬਹੁਮਤ ਹੁੰਦੀ ਹੈ ਉਹ ਦਲ ਆਪਣੀ ਮਨਮਰਜ਼ੀ ਕਰਦਾ। ਮੰਤਰੀ ਮੰਡਲ ਦੀ ਤਾਨਾਸ਼ਾਹੀ ਹੁੰਦੀ ਹੈ, ਵਿਧਾਨ ਮੰਡਲ ਦਾ ਸਨਮਾਨ ਘਟ ਜਾਂਦਾ ਹੈ। ਬਹੁਦਲ ਪ੍ਰਣਾਲੀ ਦੇ ਗੁਣ। ਇਸ ਤੋਂ ਬਾਅਦ ਦੋ ਦਲ ਪ੍ਰਣਾਲੀ ਤੋਂ ਬਾਅਦ ਹੈ ਬਹੁਦਲ ਪ੍ਰਣਾਲੀ। ਸਭ ਵਿਚਾਰਾਂ ਨੂੰ ਪ੍ਰਤੀਨਿਧਤਾ, ਸਾਰੇ ਵਿਚਾਰਾਂ ਨੂੰ ਪ੍ਰਤੀਨਿਧਤਾ ਮਿਲਦੀ ਆ। ਬਹੁਤ ਸਾਰੇ ਰਾਜਨੀਤਿਕ ਦਲ ਹੁੰਦੇ ਆ ਔਰ ਉਹ ਅਲੱਗ-ਅਲੱਗ ਸਿਧਾਂਤਾਂ ਦੇ ਵਿਚਾਰਾਂ ਨੂੰ ਦੀ ਪ੍ਰਤੀਨਿਧਤਾ ਕਰਦੇ ਆ ਅਤੇ ਜਿਹੜੇ ਵੋਟਰ ਨੇ ਉਹ ਆਪਣੀ ਜਿਹੜੀ ਇੱਛਾ ਜਾਂ ਆਪਣੀ ਮਰਜ਼ੀ ਦੇ ਸਿਧਾਂਤਾਂ ਵਾਲੇ ਰਾਜਨੀਤਿਕ ਦਲ ਹੈ ਉਹਨੂੰ ਵੋਟ ਦੇ ਕੇ ਆਪਣੇ ਵਿਚਾਰਾਂ ਦੀ ਪ੍ਰਤੀਨਿਧਤਾ ਉਹਨਾਂ ਨੂੰ ਮਿਲ ਜਾਂਦੀ ਹੈ। ਬਹੁਮਤ ਦਲ ਦੀ ਨਿਰੰਕੁਸ਼ਤਾ ਦੀ ਘੱਟ ਸੰਭਾਵਨਾ, ਕਿਉਂਕਿ ਜਿਹੜਾ ਬਹੁਮਤ ਹੈ ਕਈ ਦਲ ਮਿਲ ਕੇ ਪੇਸ਼ ਕਰਦੇ ਹੈ ਅਤੇ ਜੇਕਰ ਕੋਈ ਸੱਤਾਧਾਰੀ ਪਾਰਟੀ ਜਾਂ ਜਿਹੜਾ ਪ੍ਰਧਾਨ ਹੈ ਉਹ ਆਪਣੀ ਮਨਮਰਜ਼ੀ ਕਰਨ ਦੀ ਕੋਸ਼ਿਸ਼ ਕਰਦਾ ਤਾਂ ਦੂਜੇ ਦਲ ਉਸ ਤੋਂ ਜਿਹੜਾ ਸਮਰਥਨ ਹੈ ਉਹ ਵਾਪਸ ਲੈ ਸਕਦੇ ਆ।
ਮੰਤਰੀ ਮੰਡਲ ਤਾਨਾਸ਼ਾਹ ਨਹੀਂ ਬਣ ਸਕਦਾ, ਕਿਉਂਕਿ ਇਹ 'ਚ ਵੱਖ-ਵੱਖ ਦਲਾਂ ਦੇ ਲੋਕ ਹੁੰਦੇ ਹੈ। ਜੇਕਰ ਮੰਤਰੀ ਮੰਡਲ ਤਾਨਾਸ਼ਾਹ ਬਣਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਆਪਣੇ ਜਿਹੜਾ ਸਮਰਥਨ ਹੈ ਵਾਪਸ ਲੈ ਲੈਂਦੇ ਹਨ। ਚੋਣਕਾਰਾਂ ਲਈ ਆਪਣੀ ਪਸੰਦ ਦਾ ਖੇਤਰ ਵਿਸ਼ਾਲ ਹੁੰਦਾ ਹੈ। ਜਿਵੇਂ ਅਸੀਂ ਇੱਕ ਦਲ ਪ੍ਰਣਾਲੀ ਜਾਂ ਦੋ ਦਲ ਪ੍ਰਣਾਲੀ 'ਚ ਪੜ੍ਹਿਆ ਸੀ ਵੀ ਆਪਣੀ ਪਸੰਦ ਦਾ ਖੇਤਰ ਬੜਾ ਸੀਮਤ ਹੁੰਦਾ, ਇੱਕ ਜਾਂ ਦੋ ਪਾਰਟੀਆਂ ਹੁੰਦੀਆਂ, ਪਰ ਇੱਥੇ ਬਹੁਤ ਜ਼ਿਆਦਾ ਰਾਜਨੀਤਿਕ ਦਲ ਹੁੰਦੇ ਆ, ਇਸ ਲਈ ਕਿਸੇ ਨੂੰ ਵੀ ਆਪ ਚੋਣਕਾਰ ਆਪਣੀ ਮਰਜ਼ੀ ਨਾਲ ਜਿਹੜਾ ਹੈਗਾ ਉਹ ਚੋਣ ਕਰ ਸਕਦਾ ਹੈ। ਵਿਧਾਨ ਮੰਡਲ ਦੀ ਸਥਿਤੀ ਵਧੇਰੇ ਮਹੱਤਵਪੂਰਨ। ਰਾਸ਼ਟਰ ਦੋ ਵਰਗਾਂ 'ਚ ਨਹੀਂ ਵੰਡਿਆ ਜਾਂਦਾ, ਕਿਉਂਕਿ ਜਿਹੜੇ ਬਹੁਤ ਸਾਰੇ ਦਲ ਹੁੰਦੇ ਆ, ਸਿਰਫ ਦੋ ਹੀ ਧੜੇ ਨਹੀਂ ਹੁੰਦੇਗੇ। ਸਮੇਂ ਦੀ ਅਨੁਸਾਰ ਮੰਗ ਅਨੁਸਾਰ ਸਰਕਾਰ ਬਦਲੀ ਜਾ ਸਕਦੀ ਹੈ। ਬਹੁਤ ਸਾਰੇ ਰਾਜਨੀਤਿਕ ਦਲ ਹੁੰਦੇ ਹਨ ਔਰ ਜੋ ਰਾਜਨੀਤਿਕ ਦਲ ਸਮੇਂ ਅਤੇ ਸਥਿਤੀਆਂ ਦੇ ਅਨੁਸਾਰ ਸਹੀ ਚੱਲ ਰਿਹਾ ਹੈ, ਉਹਨੂੰ ਚੁਣ ਕੇ ਜਿਹੜੀ ਹੈ ਸਰਕਾਰ ਬਦਲੀ ਜਾ ਸਕਦੀ ਹੈ। ਹੁਣ ਆਪਾਂ ਪੜਾਂਗੇ ਬਹੁਦਲ ਪ੍ਰਣਾਲੀ ਦੇ ਦੋਸ਼। ਮਿਲੇ ਜੁਲੇ ਮੰਤਰੀ ਮੰਡਲ ਅਸਥਿਰ ਹੁੰਦੇ ਆ, ਕਿਉਂਕਿ ਕਈ ਰਾਜਨੀਤਿਕ ਦਲ ਮਿਲ ਕੇ ਜਿਹੜਾ ਹੈਗਾ ਨਿਰਮਾਣ ਕਰਦੇ ਆ ਮੰਤਰੀ ਮੰਡਲ ਦਾ। ਕੋਈ ਵੀ ਰਾਜਨੀਤਿਕ ਦਲ ਆਪਣਾ ਸਮਰਥਨ ਵਾਪਸ ਲੈ ਲੈਂਦਾ ਤਾਂ ਸਰਕਾਰ ਡਿੱਗ ਜਾਂਦੀ ਹੈ। ਨਿੱਜੀ ਅਤੇ ਦਲ ਹਿੱਤਾਂ ਨੂੰ ਪ੍ਰਮੁੱਖਤਾ। ਬਹੁਤ ਸਾਰੇ ਦਲ ਹੁੰਦੇ ਆ, ਸਾਰੇ ਦਲਾਂ ਦਾ ਮਨੋਰਥ ਸੱਤਾ ਪ੍ਰਾਪਤੀ ਹੁੰਦਾ, ਇਸ ਲਈ ਸਾਰੇ ਰਾਜਨੀਤਿਕ ਦਲ ਆਪਣੇ ਨਿੱਜੀ ਅਤੇ ਦਲ ਹਿੱਤਾਂ ਨੂੰ ਪ੍ਰਮੁੱਖਤਾ ਦਿੰਦੇ ਆ, ਰਾਸ਼ਟਰੀ ਹਿੱਤਾਂ ਨੂੰ ਅੱਖੋਂ ਪਰੋਖੇ ਕਰ ਦਿੰਦੇ ਆ। ਸਰਕਾਰ ਦਾ ਨਿਰਮਾਣ ਕਰਨ ਵਿੱਚ ਕਠਿਨਾਈ, ਕਿਉਂਕਿ ਕਈ ਵਾਰੀ ਕਿਸੇ ਵੀ ਦਲ ਨੂੰ ਸਪਸ਼ਟ ਬਹੁਮਤ ਪ੍ਰਾਪਤ ਨਹੀਂ ਹੁੰਦਾ, ਫਿਰ ਉਹ ਕਈ ਦਲ ਮਿਲ ਕੇ ਸਰਕਾਰ ਦਾ ਨਿਰਮਾਣ ਕਰਦੇ ਆ। ਇਸ ਤਰ੍ਹਾਂ ਸਰਕਾਰ ਦਾ ਨਿਰਮਾਣ ਕਰਨ ਵਿੱਚ ਮੁਸ਼ਕਲ ਆਉਂਦੀ ਹੈ। ਪ੍ਰਧਾਨ ਮੰਤਰੀ ਦੀ ਕਮਜ਼ੋਰ ਸਥਿਤੀ, ਕਿਉਂਕਿ ਪ੍ਰਧਾਨ ਮੰਤਰੀ ਕੋਲ ਆਪਣੇ ਰਾਜਨੀਤਿਕ ਦਲ ਦੇ ਸਾਰੇ ਮੈਂਬਰ ਪੂਰੇ ਨਹੀਂ ਹੁੰਦੇ, ਉਹਨੂੰ ਬਹੁਮਤ ਸਪਸ਼ਟ ਕਰਨ ਦੇ ਲਈ ਦੂਜੇ ਦਲਾਂ ਦਾ ਸਮਰਥਨ ਲਿਆ ਹੁੰਦਾ ਹੈ, ਇਸ ਲਈ ਉਹਨਾਂ ਦੀਆਂ ਸ਼ਰਤਾਂ ਤੇ ਗੱਲਾਂ ਨੂੰ ਮੰਨਣਾ ਪੈਂਦਾ ਹੈ। ਜੇਕਰ ਉਹ ਨਹੀਂ ਮੰਨਦਾ ਤਾਂ ਸਮਰਥਨ ਵਾਪਸ ਲੈ ਸਕਦੇ ਆ ਉਹ ਔਰ ਸਰਕਾਰ ਡਿੱਗ ਸਕਦੀ ਹੈ। ਦ੍ਰਿੜ ਨੀਤੀ ਦੀ ਘੱਟ ਸੰਭਾਵਨਾ। ਦ੍ਰਿੜ ਨੀਤੀ ਉਦੋਂ ਸੰਭਵ ਹੁੰਦੀ ਹੈ ਜਦੋਂ ਜਿਹੜੀ ਸ਼ਕਤੀ ਹੈ ਇੱਕ ਹੀ ਰਾਜਨੀਤਿਕ ਦਲ ਕੋਲੇ ਹੋਵੇ। ਜਦੋਂ ਵੱਖ-ਵੱਖ ਰਾਜਨੀਤਿਕ ਦਲਾਂ ਦਾ ਹਿੱਸਾ ਹੋਊਗਾ ਸਰਕਾਰ ਦੇ ਵਿੱਚ, ਤਾਂ ਕੋਈ ਵੀ ਨੀਤੀ ਲਾਗੂ ਹੋਊਗੀ ਉਹਨੂੰ ਸਾਰੇ ਰਾਜਨੀਤਿਕ ਦਲ ਸਹਿਮਤ ਨਹੀਂ ਹੋ ਸਕਦੇਗੇ। ਸਰਕਾਰ ਦੀ ਜਨਤਾ ਦੁਆਰਾ ਪ੍ਰਤੱਖ ਚੋਣ ਨਹੀਂ ਹੁੰਦੀਗੀ, ਕਿਉਂਕਿ ਕਈ ਵਾਰੀ ਜਿਹੜੀਆਂ ਸਰਕਾਰ ਦਾ ਨਿਰਮਾਣ ਹੁੰਦਾ ਉਹ ਚੋਣਾਂ ਤੋਂ ਬਾਅਦ ਗੱਠਜੋੜ ਹੋ ਜਾਂਦਾ, ਅਤੇ ਪਹਿਲਾਂ ਉਹੀ ਪਾਰਟੀਆਂ ਜਿਹੜੀਆਂ ਗੱਠਜੋੜ ਕਰਕੇ ਸਰਕਾਰ ਦਾ ਨਿਰਮਾਣ ਕਰਦੀਆਂ, ਉਹੀ ਪਾਰਟੀਆਂ ਆਪਸ 'ਚ ਇੱਕ ਦੂਜੇ ਦੇ ਵਿਰੁੱਧ ਸਿਧਾਂਤਾਂ ਦੇ ਆਧਾਰ 'ਤੇ ਲੜੀਆਂ ਹੁੰਦੀਆਂ ਚੋਣ। ਇਸ ਲਈ ਜਨਤਾ ਨੇ ਕਿਹੜੀ ਚ ਪਾਰਟੀ ਨੂੰ ਚੋਣ ਕੀਤੀ ਹੈ ਔਰ ਉਹ ਬਾਅਦ 'ਚ ਕਿਵੇਂ ਸਰਕਾਰ ਬਣਾਉਂਦੀਆਂ ਸਰਕਾਰ, ਇਸ ਤਰ੍ਹਾਂ ਸਰਕਾਰ ਜਿਹੜੀ ਹੈ ਉਹ ਜਨਤਾ ਦੀ ਪ੍ਰਤੱਖ ਚੋਣ ਨਹੀਂ ਹੁੰਦੀਗੀ। ਸੰਗਠਿਤ ਵਿਰੋਧੀ ਦਲ ਦੀ ਘਾਟ। ਇਸ ਤਰ੍ਹਾਂ ਸੱਤਾਧਾਰੀ ਪਾਰਟੀ ਵਾਂਗੂ ਵਿਰੋਧੀ ਦਲ ਵੀ ਕਈ ਹੁੰਦੇ ਆ। ਜ਼ਿੰਮੇਵਾਰੀ ਦੀ ਭਾਵਨਾ ਦੀ ਕਮੀ। ਜਦੋਂ ਕੋਈ ਪਾਰਟੀ, ਰਾਜਨੀਤਿਕ ਦਲ ਮਾੜਾ ਕੰਮ ਹੋ ਜਾਂਦਾ ਤਾਂ ਸਾਰੀਆਂ ਰਾਜਨੀਤਿਕ ਦਲ ਇੱਕ ਦੂਜੇ ਦੇ ਉੱਤੇ ਦੋਸ਼ ਦਿੰਦੇ ਆ, ਆਪਣੀ ਜ਼ਿੰਮੇਵਾਰੀ ਨਹੀਂ ਕੋਈ ਲੈਂਦਾ ਗਾ, ਇਸ ਲਈ ਜ਼ਿੰਮੇਵਾਰੀ ਦੀ ਭਾਵਨਾ 'ਚ ਕਮੀ। ਦਲ ਬਦਲਣ ਦੀ ਕੁਰੀਤੀ। ਬਹੁਤ ਜ਼ਿਆਦਾ ਦਲ ਹੋਣ ਦੀ ਸਥਿਤੀ ਵਿੱਚ ਜਿਹੜੇ ਵਿਧਾਇਕ ਨੇ ਕਈ ਵਾਰ ਕਈ ਕਈ ਵਾਰ ਰਾਜਨੀਤਿਕ ਦਲ ਬਦਲਦੇ ਨੇ, ਆਇਆ ਰਾਮ ਗਿਆ ਰਾਮ ਵਾਲੀ ਸਥਿਤੀ ਹੋ ਜਾਂਦੀ ਹੈ।
ਹੁਣ ਹੈ ਜੀ ਰਾਜਨੀਤਿਕ ਦਲਾਂ ਦੀਆਂ ਕਿਸਮਾਂ ਬਾਰੇ ਦੱਸੋ। ਰੂੜੀਵਾਦੀ ਦਲ ਹੈ ਜਿਹੜੇ ਪੁਰਾਣੀਆਂ ਸਮਾਜਿਕ, ਆਰਥਿਕ, ਰਾਜਨੀਤਿਕ ਵਿਵਸਥਾ ਨੂੰ ਲਾਗੂ ਕਰਨਾ ਚਾਹੁੰਦੇ ਆ, ਕੋਈ ਬਦਲਾਅ ਨਹੀਂ ਚਾਹੁੰਦੇ। ਉਦਾਰਵਾਦੀ ਜਿਹੜੇ ਪ੍ਰਤੀਯੋਗੀ ਮੁਕਾਬਲੇ ਦਾ ਅਤੇ ਸਰਕਾਰ ਰਾਜ ਦੀ ਘੱਟ ਦਖਲਅੰਦਾਜ਼ੀ ਅਤੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ। ਪ੍ਰਤੀਕਿਰਿਆਵਾਦੀ ਜਿਹੜੇ ਨਾ ਤਾਂ ਪੁਰਾਣੀ ਵਿਵਸਥਾ ਨੂੰ ਹੀ ਬਦਲਣ ਦੇ ਪੱਖ 'ਚ ਹੈ ਅਤੇ ਨਾਲ ਹੀ ਥੋੜ੍ਹੀਆਂ ਬਹੁਤੀਆਂ ਨਵੀਆਂ ਵੀ ਚੀਜ਼ਾਂ ਕਰਨ ਦੇ ਹੱਕ 'ਚ ਹੈ, ਕਿ ਨਾਲ ਪੁਰਾਣੀਆਂ ਨੂੰ ਵੀ ਨਹੀਂ ਛੱਡਣਾ ਗਾ ਅਤੇ ਨਵੀਆਂ ਵੀ ਅਪਣਾ ਲੈਣੀਆਂ। ਕ੍ਰਾਂਤੀਕਾਰੀ ਦਲ ਜਿਹੜੇ ਪੁਰਾਣੀ ਵਿਵਸਥਾ ਨੂੰ ਬਦਲ ਕੇ ਬਿਲਕੁਲ ਨਵੀਂ ਵਿਵਸਥਾ ਚਾਹੁੰਦੇ ਆ। ਇਸ ਤੋਂ ਇਲਾਵਾ ਤਿੰਨ ਹੋਰ ਕਿਸਮਾਂ ਵੀ ਮੰਨੀਆਂ ਜਾਂਦੀਆਂ, ਪਰ ਤੁਸੀਂ ਕੋਈ ਜੋ ਦੋ ਜ਼ਰੂਰ ਮਹੱਤਵਪੂਰਨ ਯਾਦ ਰੱਖਣੀ ਹੈ, ਰੂੜੀਵਾਦੀ ਦਲ ਅਤੇ ਉਦਾਰਵਾਦੀ ਦਲ, ਇਹ ਮੁੱਖ ਕਿਸਮਾਂ ਨੇ। ਵੈਸੇ ਅਸੀਂ ਇਹਦੀਆਂ ਕਿਸਮਾਂ ਹੋਰ ਵੀ ਬਹੁਤ ਸਾਰੀਆਂ ਬਣ ਸਕਦੀਆਂ ਨੇ, ਪਰ ਮੁੱਖ ਤੌਰ 'ਤੇ ਰਾਜਨੀਤਿਕ ਦਲਾਂ ਦੀ ਦੋ ਹੀ ਕਿਸਮਾਂ, ਰੂੜੀਵਾਦੀ ਅਤੇ ਉਦਾਰਵਾਦੀ ਦਲ। ਇਸ ਤੋਂ ਇਲਾਵਾ ਤਿੰਨ ਹੋਰ ਨੇ, ਖੱਬੇ ਪੱਖੀ ਜਿਹਨਾਂ ਨੂੰ ਕਮਿਊਨਿਸਟ ਕਹਿ ਦਿੰਦੇ ਹਾਂ, ਸਮਾਜਵਾਦੀ ਕਹਿ ਦਿੰਦੇ ਹਾਂ, ਸੱਜੇ ਪੱਖੀ ਉਦਾਰਵਾਦੀ, ਕੇਂਦਰਵਾਦੀ, ਮਿਕਸਿੰਗ, ਜਿਹੜੀਆਂ ਸੱਜੇ ਪੱਖੀ ਅਤੇ ਖੱਬੇ ਪੱਖੀ ਦਾ ਜਿਹੜਾ ਵਿਚਕਾਰਲਾ ਮੇਲ ਹੈ। ਇਸ ਤੋਂ ਬਾਅਦ ਆ ਗਿਆ ਜੀ ਪ੍ਰਸ਼ਨ ਨੰਬਰ ਛੱਬੀ, ਵਿਰੋਧੀ ਦਲ ਦੀ ਭੂਮਿਕਾ ਬਾਰੇ ਦੱਸੋ। ਵਿਰੋਧੀ ਦਲ ਦਾ ਕੰਮ ਕੀ ਹੈ, ਰੋਲ ਕੀ ਹੈ? ਸਰਕਾਰ ਨਾਲ ਸਹਿਯੋਗ ਕਰੇ, ਸਰਕਾਰ ਜਿਹੜੇ ਕੰਮ ਸਹੀ ਕਰ ਰਹੀ ਹੈ, ਰਾਸ਼ਟਰ ਹਿੱਤ 'ਚ ਕਰ ਰਹੀ ਹੈ, ਜਨਤਾ ਹਿੱਤ 'ਚ ਕਰ ਰਹੀ ਹੈ, ਉਹਨਾਂ ਦੇ ਉੱਤੇ ਉਹ ਸਮਰਥਨ ਦੇਵੇ ਸਰਕਾਰ ਨੂੰ। ਆਲੋਚਨਾ, ਆਲੋਚਨਾ ਸਿਰਫ ਉਹਨਾਂ ਗੱਲਾਂ ਦੀ ਕਰੇ ਜਿਹੜੀਆਂ ਜਨਤਾ ਦੇ ਹਿੱਤਾਂ ਦੇ ਉਲਟ ਹੈ ਜਾਂ ਰਾਸ਼ਟਰ ਹਿੱਤਾਂ ਦੇ ਉਲਟ ਹੈ। ਲੋਕਾਂ ਨੂੰ ਰਾਜਨੀਤਿਕ ਸਿੱਖਿਆ, ਲੋਕਾਂ ਨੂੰ ਰਾਜਨੀਤਿਕ ਸਿੱਖਿਆ ਪ੍ਰਦਾਨ ਕਰਦਾ ਵਿਰੋਧੀ ਦਲ, ਤਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹਨਾਂ ਨੂੰ ਸੱਤਾ ਹਾਸਲ ਹੋ ਸਕੇ। ਉਹ ਸਰਕਾਰ ਦੀ ਆਲੋਚਨਾ ਕਰਦੇ ਆ, ਆਪਣੀ ਪਾਰਟੀ ਦੀਆਂ ਨੀਤੀਆਂ ਦੀ ਸ਼ਲਾਘਾ ਕਰਦੇ ਆ। ਲੋਕਮਤ ਦਾ ਨਿਰਮਾਣ, ਲੋਕਮਤ ਨੂੰ ਜਾਂ ਲੋਕ ਰਾਏ ਨੂੰ ਆਪਣੇ ਹੱਕ ਵਿੱਚ ਕਰਨ ਲਈ ਜਿਹੜਾ ਹੈ ਉਹ ਰਾਜਨੀਤਿਕ ਦਲ ਕੋਸ਼ਿਸ਼ ਕਰਦੇ ਆ ਤਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਉਹ ਸੱਤਾ ਪ੍ਰਾਪਤ ਕਰ ਸਕਣ। ਇਸ ਲਈ ਲੋਕਮਤ ਦਾ ਨਿਰਮਾਣ ਕਰਦੇ ਹੈ। ਜਨਤਕ ਸ਼ਿਕਾਇਤਾਂ ਦਾ ਪ੍ਰਗਟਾਓ, ਜਿਹੜੀਆਂ ਲੋਕਾਂ ਦੀਆਂ ਸ਼ਿਕਾਇਤਾਂ ਨੇ ਉਹ ਵਿਰੋਧੀ ਦਲ ਸਰਕਾਰ ਸਾਹਮਣੇ ਜਿਹੜਾ ਲੈ ਕੇ ਆਉਂਦਾ ਹੈ। ਜਦੋਂ ਵਿਧਾਨ ਮੰਡਲ 'ਚ ਬਹਿਸ ਹੁੰਦੀ ਹੈ, ਧਿਆਨ ਦਿਵਾਊ ਪ੍ਰਸਤਾਵ ਪੇਸ਼ ਹੁੰਦੇ ਹੈ, ਉਦੋਂ ਉਹ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਸਰਕਾਰ ਸਾਹਮਣੇ ਰੱਖਦਾ ਹੈ। ਵਿਧਾਨਕ ਕੰਮਾਂ ਵਿੱਚ ਭੂਮਿਕਾ, ਕਾਨੂੰਨ ਬਣਾਉਣ ਦੇ ਕੰਮਾਂ ਵਿੱਚ ਵੀ ਰੋ- ਰੋਲ ਨਿਭਾਉਂਦੇ ਹਨ। ਬਦਲਵੀਂ ਸਰਕਾਰ ਦਾ ਨਿਰਮਾਣ, ਜੇਕਰ ਸੱਤਾਧਾਰੀ ਪਾਰਟੀ ਕਿਸੇ ਕਾਰਨ ਸੱਤਾ ਤੋਂ ਲਾਂਭੇ ਹੁੰਦੀ ਹੈ, ਵਿਰੋਧੀ ਦਲ ਵਿਰੋਧੀ ਧਿਰ ਹੈ ਜਿਹੜੀ ਉਹ ਬਦਲਵਾਂ ਪੱਖ ਪੇਸ਼ ਕਰ ਸਕਦੀ ਹੈ, ਬਹੁਮਤ ਪੱਖ ਪੇਸ਼ ਕਰਨ ਦਾ ਮੌਕਾ ਉਹਨਾਂ ਕੋਲ ਹੁੰਦਾ ਹੈ। ਇਹ ਸੀ ਸਾਡਾ ਅੱਜ ਦਾ ਟੌਪਿਕ, ਜਿਹਦੇ ਵਿੱਚ ਅਸੀਂ ਦਲ ਪ੍ਰਣਾਲੀ ਦੇ ਪ੍ਰਸ਼ਨਾਂ ਅਤੇ ਉੱਤਰਾਂ ਦੀ ਦੁਹਰਾਈ ਕੀਤੀ ਹੈ। ਇਸ ਦੇ ਪਾਠ ਦੀਆਂ ਤਿੰਨ ਵੀਡੀਓ ਮੈਂ ਆਪਣੇ ਚੈਨਲ ਤੇ ਪਹਿਲਾਂ ਅਪਲੋਡ ਕੀਤੀਆਂ ਹਨ ਅਤੇ ਇਹ ਇਹਦੇ ਪ੍ਰਸ਼ਨਾਂ ਤੇ ਉੱਤਰਾਂ ਦੀ ਦੁਹਰਾਈ ਹੈ, ਜਿਹਦੇ ਵਿੱਚ ਅਸੀਂ ਇੱਕ ਨੰਬਰ, ਦੋ ਨੰਬਰ, ਚਾਰ ਨੰਬਰ ਤੇ ਛੇ ਨੰਬਰ ਦੇ ਪ੍ਰਸ਼ਨਾਂ ਦੀ ਦੁਹਰਾਈ ਕੀਤੀ ਹੈ। ਉਮੀਦ ਹੈ ਤੁਹਾਡੇ ਲਈ ਇਹ ਵੀਡੀਓ ਲਾਹੇਵੰਦ ਹੋਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਹੈ। ਧੰਨਵਾਦ, ਸ਼ੁਕਰੀਆ।